ਹੁੰਦੇ ਆ ਵੀ ਤੇਰਾ ਕਾਰੋਬਾਰ ਫਿਰ ਠੰਡਾ ਮੱਥਾ ਮੰਦਾ ਹੀ ਚੱਲਦਾ ਹੋਣਾ ਨਾ।
ਉਹ ਚੁੱਪ ਕਰ ਜਾ, ਨਹੀਂ ਤਾਂ ਮੈਂ ਐ ਛਾਣਨੀ ਵਾਂਗੂ ਤੈਨੂੰ ਛਾਣ ਦੂੰ ਮੈਂ।
ਅੱਛਾ ਬਾਬਾ।
ਉਹ ਦੁੱਖ ਦਰਦ ਬੀਬਾ, ਦੁੱਖ ਦਰਦ।
ਹਾਂ।
ਚੱਲ ਠੀਕ ਆ ਫਿਰ, ਜਾਣ ਦੇ ਮੈਨੂੰ। ਉਹ ਤੂੰ ਇਕੱਤੀ ਸੌ ਮੈਥੋਂ ਲੈ ਲਾ।
ਨਹੀਂ ਬਾਬਾ ਕੱਤੇ ਨਹੀਂ ਬਾਬਾ, ਬਾਬਾ ਮੈਂ- ਬਾਬਾ ਮੈਂ ਬਈ ਨਹੀਂ ਬਾਬਾ, ਮੈਂ ਤਾਂ ਦਿੰਨੀ ਆ ਕੱਤੀ ਸੌ ਬਾਬਾ।
ਉਹ ਮੈਂ ਉਹ ਇਕੱਤੀ ਸੌ ਮੈਥੋਂ ਲੈ ਲਾ। ਉਹ ਛੱਡ। ਕੋਈ ਵੀ ਕੁਛ ਦੱਸਣਾ ਹੋਵੇ ਨਾ, ਬੰਦ ਕਮਰੇ 'ਚ ਨਹੀਂ ਦੱਸਦੇ।
ਅੱਛਾ ਬਾਬਾ ਜੀ।
ਜਿਹੜੀਆਂ ਆਤਮਾਵਾਂ, ਪ੍ਰੇਤਾਂ, ਭੂਤਾਂ, ਲੱਲੜ ਭੱਬੜ, ਜੋ ਵੀ ਸ- ਆਪਣੇ ਪੁਰਾਣੇ ਦੁੱਖਾਂ ਨੂੰ ਸਾਰੇ ਅੰਦਰ ਹੀ ਰਹਿ ਜਾਂਦੇ। ਇਸ ਕਰਕੇ ਸੰਤ ਹਮੇਸ਼ਾ ਖੁੱਲੇ ਆਸਮਾਨ 'ਚ ਦੱਸਦੇ। ਬਾਈ ਜਾ ਇੱਥੇ ਚੁੱਲ੍ਹੇ ਤੇ ਆ ਜਾ,
ਅੱਛਾ ਬਾਬਾ ਜੀ, ਦੱਸ ਬਾਬਾ, ਕੀ ਦੱਸੇਗਾ ਬਾਬਾ ਮੈਨੂੰ ਪਹਿਲਾਂ?
ਹੱਥ ਦਿਖਾ।
ਨਾਲੇ ਬਾਬਾ ਕਹਿੰਦੇ ਹੱਥ ਦੀਆਂ ਰੇਖਾ ਚੋਰੀ ਹੋ ਜਾਂਦੀਆਂ।
ਆ ਨਹੀਂ ਚੋਰੀ ਕਰਦੀ, ਅਸੀਂ ਕਿੱਥੇ ਚੋਰੀ ਕਰਨੀ। ਆ ਹਾ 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 ਹਾ, ਤਕਦੀਰ ਤਾਂ ਤੇਰੀ ਸਿੱਧੀ ਆ,
ਹੈ ਬਾਬਾ, ਫਿਰ ਪੁੱਠਾ ਕੀ ਚੱਲਦਾ ਮੇਰੇ ਤੇ?
ਕਿਸਮਤ ਚੱਲਦੀ ਆ ਪੁੱਠੀ।
ਹੈਂ?
ਚੱਕਰ ਤੇਰੇ ਆ ਦੇਖ ਸਾਰੇ ਪੁੱਠੇ। ਆ ਦੇਖ, ਆ ਜਿਹੜਾ ਟੇਢਾ ਪਾਸਾ ਨੀ, ਇਹ ਉਲਟਿਆ ਪਿਆ।
ਹਾਂ। ਅੱਛਾ ਬਾਬਾ।
ਘਰ ਦਾ ਸਾਰਾ ਕੁਝ ਉਲਟਿਆ ਪਿਆ ਕਿ ਨਹੀਂ?
ਹਾਏ ਹਾਂ ਬਾਬਾ, ਸਾਰਾ ਕੁਛ ਮੂਧਾ ਹੋਇਆ ਪਿਆ, ਘਰ ਮੂਧਾ ਹੋਇਆ ਬਾਬਾ। ਫਿਰ ਪਰਸੋਂ ਕੋਈ ਖੰਡ ਵਾਲੀ ਪੀਪੀ ਮੂਧੀ ਮਾਰ ਗਿਆ, ਪੰਜ ਕਿਲੋ ਖੰਡ ਡੋਲ ਗਿਆ ਬਾਬਾ।
ਤਾਂ ਹੀ ਆ ਵੇਖ, ਮਿੱਠਾ ਹੀ ਮਿੱਠਾ ਲੱਗਿਆ ਪਿਆ ਸਾਰੇ ਪਾਸੇ, ਮਿੱਠਾ ਹੀ ਮਿੱਠਾ। ਸ਼ੂਗਰ ਦੀ ਪ੍ਰੋਬਲਮ ਚੱਲਦੀ, ਦੱਸ ਹੈ ਕਿ ਨਹੀਂ?
ਹਾਂ ਬਾਬਾ।
ਘਰ ਵਾਲੇ ਨੂੰ ਬੋਲਦੀ, ਉੱਚੀ ਬੋਲਦੀ, ਪਰ ਅੱਗੋਂ ਨਹੀਂ ਬੋਲਦਾ।
ਨਹੀਂ ਬੋਲਦਾ ਬਾਬਾ, ਉਹ ਤਾਂ ਨਰਮ ਆ ਬੰਦਾ।
ਸੱਸ ਨਾਲ ਲੜ ਪੈਂਦੀ ਆ, ਸੱਸ ਬੜੀ ਠੰਡੇ ਸੁਭਾਅ ਦੀ ਆ।
ਹਾਂ। ਹਾਂ ਬਾਬਾ, ਉਹ ਤਾਂ ਪਾਣੀ ਵਰਗੀ ਆ, ਠੰਡੀ ਜਮਾਂ।
ਪਿੱਤੇ 'ਚ ਪ੍ਰੋਬਲਮ ਆ ਰਹੀ ਹੈ ਤੇਰੇ, ਤੇਜ਼ਾਬ ਬਣਿਆ ਹੋਇਆ।
ਹਾਂ ਬਾਬਾ, ਤੇਜ਼ਾਬ ਬਹੁਤ ਬਣਦਾ ਵੀ ਐ।
ਚਾਹ ਫੇਰ ਵੀ ਫੂਕ ਦਿੰਨੀ ਆ ਦੋ ਦੋ ਕੌਲੇ।
ਚਾਹ ਬਾਬਾ ਫਿਰ ਠੰਡ ਆ, ਤੈਨੂੰ ਪਤਾ ਤਾਂ ਹੈਗਾ ਬਾਬਾ, ਤੇਜ਼ਾਬ ਤਾਂ ਜਦੋਂ ਬਣਦਾ ਸਿਰ ਨੂੰ ਚੜਦਾ, ਸਿਰ ਨੂੰ ਚੜਦਾ, ਸਿਰ ਨੂੰ ਚੜ ਕੇ ਅੱਖਾਂ ਥਾਣੀ ਆ ਕੇ, ਨਾਸਾਂ ਥਾਣੀ ਆ ਕੇ, ਮੂੰਹ ਥਾਣੀ ਆ ਕੇ ਥੁੱਕ ਬਣ ਬਣ ਨਿਕਲਦਾ।
ਉਹੀ ਤਾਂ ਕਹਿਣਾ। ਓਹੋ, ਆ ਰਿਸ਼ਤੇਦਾਰੀ 'ਚ ਵੀ ਆਪਣਾ ਪ੍ਰਭਾਵ ਪਾਉਣੀ ਆ। ਵੇਖ, ਆ ਖੱਬੀ ਟ੍ਰੇਨ ਵਾਂਗੂ ਲਈ ਨਹੀਂ ਜਾਂਦੀ ਜਿਹੜੀ ਆ, ਜਿੱਥੇ ਐ ਦੋ ਫਾਟਕ ਬਣ ਜਾਂਦੇ ਆ, ਇਹ ਇਹ ਰਿਸ਼ਤੇਦਾਰਾਂ ਵਾਲੀ ਲਾਈਨ ਆ।
ਹਾਂ ਬਾਬਾ। ਹਾਂ।
ਉੱਥੇ ਵੀ ਕਿਸੇ ਨਾਲ ਨਹੀਂ ਬਣਦੀ ਤੇਰੀ, ਭੈਣਾਂ ਭਰਜਾਈਆਂ ਨਾਲ ਕਿਸੇ ਨਾਲ ਨਹੀਂ ਬਣਦੀ।
ਇਹਦੇ ਨਾਲ ਹਾਂ ਬਾਬਾ। ਹਾਂ ਹਾਂ, ਠੰਡਾ ਪਾਣੀ, ਹਾਏ ਮੈਂ ਬਿਮਾਰੀ ਪਾਉਣਾ ਬਾਬਿਆ।
ਮੁੱਠੀ ਉਹ ਮੁੱਠੀ ਮੀਚ ਲਾ। ਇਹਦਾ ਵੀ ਇਹਦਾ ਵੀ ਫਲ ਹੈਗਾ। ਇਹ ਤੇਰੇ ਤੇਰੇ ਸਾਰੇ ਰੋਗ ਆ ਨਾ ਠੰਡੇ ਕਰਤੇ ਸਨ।
ਹਾਂ ਬਾਬਾ।
ਆਏ ਕਰ ਲੈ ਵੀ, ਚੀਜ਼ਾਂ ਦਾ ਕੋਈ ਭਰੋਸਾ ਨਹੀਂ ਜ਼ਿੰਦਗੀ ਵਿੱਚ, ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਦੋਂ ਵੀ ਜਾ ਸਕਦੀ।
ਹਾਂ। ਖੜਾ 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 ਬਾਬਾ, ਆਏ ਕੁੱਤਾ ਤੇਰੀ ਬਗਲੀ ਲੈ ਗਿਆ ਬਾਬਾ, ਬਾਬਾ ਕੁੱਤਾ ਤੇਰੀ ਬਗਲੀ ਲੈ ਗਿਆ।
ਅਹ, ਅਹ, ਅਮ, ਚੱਲ ਕੋਈ ਨਾ, ਉਹਦਾ ਕਿਹੜਾ ਉਹਨੂੰ ਪਾਸਵਰਡ ਪਤਾ, ਬਾਬਿਆਂ ਦੇ ਕੋਲ ਹੀ ਆ। ਕੋਈ ਚੱਕਰ ਨਹੀਂ, ਬਗਲੀ ਹੋਰ ਲੈ ਲਾਂਗੇ। ਲਾ ਮੈਂ ਤੈਨੂੰ ਹੁਣ ਗ੍ਰਹਿ ਗ੍ਰਹਿਾਂ ਦੀ ਦ੍ਰਿਸ਼ਟੀ ਸਮਝਾਉਣ ਲੱਗਿਆ।
ਬਾਬਾ ਸਾਡੇ ਪੱਲੀ ਪਈ ਪੁਰਾਣੀ, ਤੈਨੂੰ ਉਹ ਦੇ ਦੂੰ।
ਆਹ ਦੇਖ, ਆਹ ਜਿਹੜਾ ਕੇਤੂ ਆ, ਆਹ ਰਾਹੂ ਆ, ਇਹ ਦੋਨੇ ਤਾਂ ਹੈਗੇ ਠੀਕ।
ਅੱਛਾ ਬਾਬਾ। ਹੂੰ। ਹਾਂ ਬਾਬਾ। ਅੱਛਾ।
ਥੋੜੀ ਜੀ ਸ਼ਨੀ ਦੀ ਦ੍ਰਿਸ਼ਟੀ ਖਰਾਬ ਆ, ਉਹਦੇ ਲਈ ਤੈਨੂੰ ਇੱਕ ਉਪਾਅ ਕਰਨਾ ਪੈਣਾ।
ਹੂੰ।
ਪਰ ਪਾ
ਬਾਬਾ ਮੈਂ ਤਾਂ ਸਣੀ ਦਿਓਲ ਦਾ ਕੁਛ ਵੀ ਨੀ ਵਿਗਾੜਿਆ, ਮੈਂ ਤਾਂ ਉਹਦੀ ਗਦਰ ਫਿਲਮ ਵੀ ਤਿੰਨ ਚਾਰ ਵਾਰੀ ਦੇਖ ਲਈ।
ਉਹ ਬੀਬਾ ਸਨੀ ਦਿਓਲ ਨੀ, ਸ਼ਨੀ ਦੇਵਤਾ ਮਹਾਰਾਜ, ਜਿਹਨੂੰ ਸਾਰੀ ਦੁਨੀਆ ਮੰਨਦੀ, ਜਿਹੜੇ ਕਸ਼ਟ ਸਵਾਰਦੇ ਆ।
ਅੱਛਾ ਜੀ, ਤੇ ਬਾਬਾ ਤੇਲ ਮੰਗਦੇ ਆ ਲੋਕ ਬੱਸਾਂ ਗੱਡੀਆਂ 'ਚ।
ਹਾਂ, ਸ਼ਨੀ ਦੇਵ ਉਹ ਥੋੜਾ ਜਿਹਾ ਤੁਹਾਡੇ ਨਾਲ ਗੁੱਸ- ਗੁੱਸੇ ਹੋਏ ਵੇ ਤੁਹਾਡੇ ਨਾਲ।
ਅੱਛਾ, ਦੇਵਤਾ ਹੁੰਦਾ ਉਹ ਕੋਈ? ਹਾਏ, ਮੈਂ ਤਾਂ ਬਾਬਾ ਨੂੰ ਕਦੇ ਕੁਛ ਚੰਗੀ ਮਾੜੀ ਕਰ।
ਦੇਖ ਆ ਆ ਦੇਖ, ਆ ਤੇਰੇ ਮੱਥੇ 'ਚ ਤੈਨੂੰ ਧੁੰਦਲਾ ਦੇਖ, ਧੁੰਦਲਾ ਧੁੰਦਲਾ ਦੀਂਦਾ ਸਾਰੇ ਪਾਸੇ, ਦੇਖੀ ਇੱਧਰ ਹੈ ਕਿ ਨਹੀਂ ਧੁੰਦਲਾ ਦੀਂਦਾ ਨਾ?
ਹਾਂ ਬਾਬਾ। ਹਾਂ।
ਉਸੇ ਦਾ ਚੱਕਰ ਆ।
ਅੱਛਾ ਬਾਬਾ।
ਕੋਟੀ ਪਾ ਕੇ ਠੰਡ ਤਾਂ ਨਹੀਂ ਲੱਗਦੀ?
ਨਹੀਂ ਬਾਬਾ।
ਪਾਣੀ ਪੀ ਕੇ ਤੇ ਤਾਂ ਨਹੀਂ ਲੱਗਦੀ?
ਨਾ ਜਾਵਾਂ ਨੀ ਬਾਬਾ।
ਸੌਂ ਕੇ ਨੀਂਦ ਤਾਂ ਨਹੀਂ ਆਉਂਦੀ?
ਨਾ।
ਰੋਟੀ ਖਾ ਲੈਣੀ ਭੁੱਖ ਤਾਂ ਨਹੀਂ ਲੱਗਦੀ?
ਜਮਾਂ ਨੀ ਬਾਬਾ।
ਬਸ ਫਿਰ ਆਹੀ ਤੇ ਚੱਕਰ ਆ, ਸਨੀ ਸਨੀ ਦਾ ਕੰਮ ਖਰਾਬ।
ਅੱਛਾ ਬਾਬਾ।
ਭੇਟ ਜ਼ਿਆਦਾ ਪਰ ਜੇ ਕਰ ਦੇਂਗੀ ਤੇ ਹੱਲ ਹੋ ਜਾਊਗਾ।
ਭੇਟਾ ਲੱਗੂਗੀ ਬਾਬਾ?
ਭੇਟਾ ਲੱਗੂ ਇਕੱਤੀ ਸੌ ਰੁਪਈਆ।
ਹਾਏ ਬਾਬਾ, ਮੇਰੇ ਕੋਲ ਤਾਂ ਇੰਨੇ ਪੈਸੇ ਹੈ ਹੀ ਨਹੀਂ ਗੇ।
ਚਲੋ ਠੀਕ ਆ, ਫਿਰ ਅਸੀਂ <laughs> ਚੱਲੇ, ਤੁਹਾਡਾ ਹੱਲ ਨਹੀਂ ਹੋਣਾ ਤਾਂ।
ਹਾਂ ਨਹੀਂ ਨਹੀਂ ਬਾਬਾ, ਆਏ ਤਾਂ ਮੈਂ ਕਿਸ ਤੋਂ ਪੁੱਛ ਕੇ ਵੀ ਲਿਆ ਦੂੰਗੀ।
ਹਾਂ, ਜਾ ਜਲਦੀ ਅੰਦਰ ਦੇਖ ਕੇ ਆ ਫਿਰ।
ਤੇ ਹੈ ਬਾਬਾ, ਤੇ ਵੀ ਬਾਬਾ ਜਿਹੜਾ ਮੇਰਾ ਬੰਦਾ ਹੈ ਨਾ, ਉਹ ਮੇਰੇ ਲੜਾਈ 'ਚ ਘੱਟ ਕਰਦਾ ਬਾਬਾ, ਮੈਂ ਤਾਂ ਹੀ ਪੂਰਾ ਚੜ ਚੜ ਕੇ ਆਉਣੀ ਆ, ਤਾਂ ਬੋਲਦਾ ਨਹੀਂ ਮੇਰੇ ਮੂਹਰੇ ਬਾਬਾ।
ਹੂੰ ਹਾਂ, ਮੈਂ ਕਹਿੰਦਾ ਟੈਨਸ਼ਨ ਨਾ ਲੈ, ਆਪਾਂ ਹੱਲ ਵਜਾ ਕਰ ਦੇਣਾ। ਤੇਰੇ ਜੁੰਡੇ ਪੜ ਦਿਆ ਕਰੂ ਤੀਜੇ ਦਿਨ, ਉਹ ਤਾਂ ਨੇਰੀ ਲਿਆ ਦਿਆ ਕਰੂ, ਮੱਧਰੀ ਬਣਾ ਦਿਆ ਕਰੂ ਤੇਰੀ।
ਹਾਂ
ਹੋਰ ਦੱਸ।
ਹਾਂ ਬਾਬਾ, ਉਹਨੂੰ ਐ ਤਕੜਾ ਜਿਹਾ ਬਣਾ ਦੇ ਵੀ ਮੇਰੀਆਂ ਮੇਰੇ ਅੱਖਾਂ 'ਚ ਲਹੂ ਕੱਢ ਦੇ, ਇੰਨਾ ਕੁੱਟੇ ਮੇਰੇ ਨਾ ਮੂੰਹ 'ਚ ਲਹੂ ਕੱਢ ਦੇ ਕੁੱਟ ਕੁੱਟ ਕੇ।
ਮੈਂ ਕਹਿੰਦਾ ਵੇਖੀ ਡਰਦਾ ਤੂੰ ਮੈਂ।
ਬੋਲਦਾ ਨੀ ਬਾਬਾ ਮੇਰੇ ਮੂਹਰੇ ਜਮਾ ਵੀ, ਮੈਂ ਤਾਂ ਕੱਲੀ, ਮੈਂ ਤਾਂ ਕ- ਕੰਧਾਂ ਨਾਲ ਜਿਹੇ ਜਿਹਾ ਕੰਧ ਨਾਲ ਮੱਥਾ ਮਾਰ ਲਿਆ ਹੋਇਆ ਉਹਦੇ ਨਾਲ ਮਾਰ ਲਿਆ।
ਹੂੰ ਉਹ ਸਮਝ ਗਿਆ, ਜਿੰਨਾ ਚਿਰ ਜਨਾਨੀ ਲੜਾਈ ਨਾ ਕਰੇ ਮਨ ਨਹੀਂ ਲੱਗਦਾ, ਦਿਲ ਨਹੀਂ ਲੱਗਦਾ।
ਹੈ ਬਾਬਾ। ਹਾਂ ਹਾਂ ਬ- ਬਾਬਾ ਬੰਦਾ ਵੀ ਤਾਂ ਬਰਾਬਰ ਦਾ ਹੋਣਾ ਚਾਹੀਦਾ ਲੜਾਈ ਵਾਲਾ, ਉਹ ਤਾਂ ਬੋਲਦਾ ਨੀ ਮੇਰੇ ਮੂਹਰੇ, ਘੁੱਗੂ ਬਣੇ।
ਭੋਲਾ ਸਮੁੰਦਰ ਆ, ਮੈਨੂੰ ਪਤਾ ਸਮੁੰਦਰ।
ਪਤਾ ਨੀ ਬਾਬਾ ਕਿਸੇ ਨੇ ਕੀ ਦਿੱਤਾ, ਘੁੱਗੂ ਬਣਿਆ ਬੈਠਾ ਮੇਰੇ ਮੂਹਰੇ ਤਾਂ ਕੁਸਕਦਾ ਨੀ ਗਾ।
ਦੇਖ ਲਿਆ ਮੈਂ, ਦੇਖ ਲਿਆ। ਆਵੇ ਆਵੇ, ਆਹਾ ਭੱਟੀ ਉਹਦਾ ਨਾਂ ਭੱਟੀ।
ਕੀ ਬਾਬਾ, ਕੀ ਘੁੱਗੂ ਦੇ ਹੁੰਦੇ ਬਾਬਾ ਤੇ? ਹਾਂ
ਲਾ ਦੱਸਤਾ ਨਾ, ਸੰਤਾਂ ਨੇ ਵਾਲ ਵੱਡੇ ਰੱਖੇ ਹੋਏ ਆ।
ਹਾਂ ਹਾਂ ਜਾਵਾਂ ਬਾਬਾ, ਬੱਬੂ ਮਾਨ ਵਾਂਗੂ ਲੱਗਦਾਗਾ। ਤੇ ਬਾਬਾ ਬੋਲਦਾ ਨੀ ਮੇਰੇ ਮੂਹਰੇ, ਮੈਂ ਤਾਂ ਕੱਲੀ ਲੜ ਲੜ ਕੇ ਮੈਂ ਤਾਂ ਆਪਦਾ ਸਰਖ ਪਾ ਲਿਆ।
ਹਾਂ ਕੋਈ ਨਾ, ਅੱਜ ਤੋਂ ਬਾਅਦ ਲੜਾ ਦਿਆਂਗਾ। ਮੈਂ ਪਹਿਲੀ ਔਰਤ ਵੇਖੀ ਆ ਜਿਹੜੀ ਕਹਿੰਦੀ ਮੇਰਾ ਪਤੀ ਲੜੇ। ਚਲੋ ਖੈਰ, ਅਸੀਂ ਕੀ ਲੈਣਾ, ਤੁਸੀਂ ਦੱਸੋ ਪਾ ਟਾਈਮ ਬਾਬਿਆਂ ਨੇ ਹੋਰ ਵੀ ਕਿਤੇ ਜਾਣਾ।
ਬਾਬਾ ਬਹਿ ਜਾ ਬਹਿ ਜਾ ਬਹਿ ਜਾ ਬਾਬਾ। ਮੈਂ ਨਾ ਇੱਕ ਬਾਬਾ ਸਾਡੀ ਮੱਝ ਨਾ ਦੁੱਧ ਘੱਟ ਦਿੰਦੀ ਹੈਗੀ।
ਕਿਹੜੀ ਐ ਆ ਵਾਲੀ ਕਿ ਉਹ ਵਾਲੀ?
ਉਹ ਜਿਹੜੀ ਡੱਬ ਖੜੱਬੀ ਜੀ ਹੈ, ਨਵੀਂ ਸੂਈ ਹੈ ਬਾਬਾ ਇਹ।
ਅੱਛਾ, ਇਹ ਨਵੇਂ ਸੂਈ ਆ।
ਹਾਂ ਪਰਲੀ ਤਾਂ ਠੀਕ ਆ ਬਾਬਾ।
ਉਹ ਪਰਲੀ। ਅੱਛਾ, ਸ਼ਾਮ ਨੂੰ ਇਹਦਾ ਦੁੱਧ ਚੋ ਕੇ ਬਾਬਿਆਂ ਨੂੰ ਦੇਣਾ, ਫਿਰ ਚੈੱਕ ਕਰਾਂਗੇ ਦੁੱਧ ਕਿੰਨਾ, ਮਤਲਬ ਕੀ ਹਿਸਾਬ ਕਿਤਾਬ ਇਹਦਾ। ਠੀਕ ਆ।
ਬਾਬਾ ਤੇ ਡੈਰੀ ਦਾ ਕੰਮ ਚੱਲਦਾ ਗਾ?
ਨਹੀਂ, ਡੈਰੀ ਦਾ ਨਹੀਂ, ਉੱਥੇ ਪਿਆਵਾਂਗੇ, ਆਪਣੇ ਭਗਤ ਲੱਗੇ ਹੋਏ ਨਾ ਘਰੇ ਸੇਵਾ ਦੇ, ਹੋਰ ਵੀ ਜੋਗੀ ਸੰਤ ਫਕੀਰ ਹੈਗੇ ਘਰੇ।
ਅੱਛਾ ਫਿਰ ਬਾਬਾ ਫਿਰ ਤੈਨੂੰ ਅਸੀਂ ਦੁੱਧ ਕਿਵੇਂ ਫੜਾ ਕੇ ਆਵਾਂਗੇ?
ਭੱਟੀ ਨੂੰ ਕਹਿ ਦੇ ਕੋਈ ਗੱਲ ਨਹੀਂ, ਆਪਣਾ ਇੱਥੇ ਆ ਛੱਪੜ ਨਹੀਂ ਹੈਗਾ ਕਲੋਨੀ ਵਾਲਾ, ਉੱਥੇ ਡੇਰੇ ਲੱਗੇ ਹੋਏ ਆ ਆਪਣੇ ਉੱਥੇ।
ਹਾਂ ਅੱਛਾ ਬਾਬਾ ਠੀਕ ਆ।
ਹਾਂ, ਉੱਥੇ ਲੱਗੇ ਹੋਏ ਡੇਰੇ, ਫੜਾਉਣਗੇ ਖੋਆ ਖਾ ਖਾ ਲੈਣਗੇ ਸੰਤ, ਹੋਰ ਕੀ ਆ।
ਤੂੰ ਉੱਥੇ ਚੱਤਾ ਪੈਰ ਹਾਂ ਤਾਂ ਵਧੀਆ ਬਾਬਾ, ਚੱਤਾ ਪੈਰ ਉੱਥੇ ਹੀ ਹੁੰਦੇ ਆ ਬਾਬਾ?
ਠੰਡ ਹੋ ਗਈ, ਲੋਹੜੀ ਆ ਗਈ। ਉੱਥੇ ਹੀ ਹੁੰਨੇ, ਜਦੋਂ ਤੁਸੀਂ ਕਹੋ ਐਨੀ ਟਾਈਮ ਕਾਲ ਮੀ।
ਅੱਛਾ ਤੇ ਬਾਬਾ ਉਹ ਤੇ ਫਿਰ ਤੇਰੀ ਤੀਵੀਂ ਬੱਚੇ ਕੋ ਕਿੱਥੇ ਹੈਗੇ?
ਸਾਰੇ ਹੀ ਨਾਲ ਨੇ।
ਅੱਛਾ ਵਿਆਹ ਹੋਇਆ ਬਾਬਾ ਤੂੰ?
ਦੋ ਹੋਏ ਸੀਗੇ, ਦੋਨੋਂ ਭੱਜ ਗਈਆਂ।
ਬਹੂਆਂ ਭੱਜ ਗਈਆਂ ਬਾਬਾ ਤੇਰੀਆਂ?
ਹਾਂ, ਦੋਨੋਂ ਭੱਜ ਗਈਆਂ।
ਹਾਏ ਤੇ ਬਾਬਾ ਕਿਸੇ ਨਿਕਲ ਨਿਕਲ ਗਈਆਂ ਕਿਸੇ ਨੂੰ?
ਆਹ ਸੰਤਾਂ ਨੂੰ ਬੋਲਦੀ ਮਾੜਾ ਬੋਲਦੀ, ਵਚਨ ਬੋਲਦੇ ਹੀ ਆ।
ਤੇ ਜਦੋਂ ਭੱਜ ਗਈਆਂ ਫਿਰ ਨਿਕਲ ਗਈਆਂ ਬਾਬਾ ਕਿਸੇ ਨੂੰ।
ਓਏ ਓਦਾਂ ਨਹੀਂ, ਫੌਜ ਚ ਹੋ ਗਈਆਂ ਦੋਨੇ ਭੱਜ ਕੇ।
ਆ ਤੇ ਤੂੰ ਕਦ ਬਾਬਾ ਫਿਰ ਲੱਛਣ ਫੜਿਆ, ਤੂੰ ਫਿਰ ਕਿਸੇ ਕੁਆਟਰ ਚ ਰਿਹਾ ਉਹਨਾਂ ਨਾਲ?
ਆ ਬਸ ਬੀੜੀਆਂ ਬੂੜੀਆਂ ਪੀਂਦੇ ਖਰਾਬ ਕਰ ਲਿਆ ਕੰਮ ਆਪਦਾ, ਸਿਹਤ ਸੂਤ ਤਾਂ ਹੀ ਭੱਜ ਗਈਆਂ। ਚਲੋ ਛੱਡੋ, ਤੁਸੀਂ ਮੇਰੀ ਹਿਸਟਰੀ ਤੋਂ ਕੀ ਲੈਣਾ, ਪੈਸੇ ਦਿਓ ਤੇ ਸੰਤਾਂ ਨੇ ਜਾਣਾ।
ਅੱਛਾ ਤੇ ਤੁਹਾਡਾ ਪਿਛਲਾ ਪਿੰਡ ਦਿੰਨੀ ਆ ਬਾਬਾ ਇਕੱਤੀ ਸੌ ਰੁਪਈਆ, ਹੁਣ ਆਈ ਥੋੜੀ ਪ੍ਰਗਟ ਹੋ ਜਾਊਗਾ।
ਹਾਂ, ਮੰਗ ਕੇ ਲਿਆਓ।
ਹੈ ਕਿਸ ਮੰਗੂਗੀ ਤੰਗੂਗੀ ਕਿਸੇ ਧੀ ਭੈਣ ਨੂੰ ਕਹੂੰਗੀ।
ਉਹ ਲਿਆਓ ਭਾਈ, ਮੰਗ ਕੇ ਲਿਆਓ, ਸੰਤਾਂ ਨੇ ਜਾਣਾ।
ਨਹੀਂ ਮੈਂ ਆਇਆ ਦਿਸ ਬਾਬਾ।
ਹੂੰ
ਤੇ ਤੇਰਾ ਪਿਛਲਾ ਪਿੰਡ ਕਿਹੜਾ ਗਾ?
ਪਿਛਲਾ ਪਿੰਡ ਆਪਣਾ ਖੰਨੇ ਕੋਲੇ ਆ,
ਅੱਛਾ ਕਿਹੜਾ ਗਾ?
ਪਿੰਡ ਦਾ ਨਾਮ ਹੈਗਾ ਚੌਂਕੀਪੁਰ।
ਅੱਛਾ, ਚੌਂਕੀ ਭੋਰ ਹੈ।
ਹਾਂ।
ਤੇ ਬਾਬਾ ਜਦੋਂ ਫਿਰ ਤੇਰੀਆਂ ਦੋਨੇ ਤੀਵੀਆਂ ਜਦੋਂ ਫੌਜ ਚ ਭਰਤੀ ਹੋ ਗਈਆਂ, ਵੀ ਤੂੰ ਉਹਨਾਂ ਨੂੰ ਫਿਰ ਪ੍ਰੈਕਟਿਸ ਪ੍ਰੋਟਿਕਸ ਆਪ ਕਰਾਈ ਸੀਗੀ?
ਹੂੰ ਉਹ ਨਹੀਂ ਭਾਈ, ਮੈਨੂੰ ਕਿੱਥੇ ਵਾ, ਸਾਡੇ ਇੱਕ ਕੋਚ ਸੀ ਪਿੰਡ ਦਾ, ਮੈਨੂੰ ਕਹਿੰਦਾ ਦੋਨੇ ਭੱਜਣ ਲਾ ਦੇਊਂਗਾ, ਮੈਨੂੰ ਕੀ ਪਤਾ ਸੀ ਆਪਦੇ ਨਾਲ ਹੀ ਭਜਾ ਕੇ ਲੈ ਜਾਊਗਾ।
ਅੱਛਾ। ਨਾਲੇ ਕਹਿੰਦਾ ਹਮ ਮਰਨਾ, ਨਾਲੇ ਕਹਿੰਦਾ ਫੌਜ ਚ ਭਰਤੀ ਹੋ ਗਈਆਂ।
ਤੇ ਉਹੀ ਤਾਂ ਕਹਿੰਦਾ ਹੁਣ ਉਹਦੇ ਨਾਲ ਪੱਕੀਆਂ ਉਹਦੇ ਘਰ ਵਾਲੀਆਂ, ਮੇਰੇ ਕੋਲ ਤਾਂ ਕੁਛ ਨਹੀਂ।
ਹਾਏ ਬਾਬਾ, ਤੇ ਬਾਬਾ ਹੈ ਕੋਈ ਜਵਾਕ ਜਾਂਦਾ ਵੀ ਸੀ ਤੇਰੇ?
ਹੈਗਾ ਆ।
ਤੇ ਜਵਾਕ ਕਿਹਦੇ ਕੋਲ ਹੈ?
ਮੇਰੇ ਕੋਲੇ ਇੱਕ, ਉਹਦੇ ਕੋਲੇ।
ਤੇ ਜਵਾਕ ਵੀ ਆਹੀ ਬਿਜ਼ਨਸ ਕਰਦੇ ਜਿਹੜੇ ਤੂੰ?
ਇਹ ਆਹੀ ਬਿਜ਼ਨਸ ਆ ਸਾਰਾ, ਮੰਗਣ ਖਾਣ ਦਾ ਬਿਜ਼ਨਸ ਆ ਸਾਡਾ।
ਅੱਛਾ ਬਾਬਾ, ਫਿਰ ਤੂੰ ਤਾਂ ਆਪ ਬਾਬਾ ਮੈਥੋਂ ਵੱਧ ਦੁਖੀ।
ਹੂੰ
ਦੇਖ ਲੈ ਬਾਬਾ, ਖੁਸ਼ ਕਿੰਨਾ ਰਹਿਣਾ, ਤੇਰੇ ਮੂੰਹ ਤੇ ਨੂਰ ਕਿੰਨਾ ਹੈ ਨਾ।
ਆ ਇਹ ਪ੍ਰਮਾਤਮਾ ਦੀ ਕਿਰਪਾ, ਮੇਰੇ ਸਤਿਗੁਰੂ ਨਾਨਕ ਦੀ ਪਾਤਸ਼ਾਹ ਦੀ ਕਿਰਪਾ, ਬਸ ਹੱਸਦੇ ਰਹਿੰਦੇ, ਖੇਡਦੇ ਰਹਿੰਦੇ, ਉਹ ਹੋਰ ਕੀ ਆ
ਹਾਂ, ਇਹ ਦੇਖ ਲੈ ਬਾਬਾ ਵੀ ਜਿਹਦੀਆਂ ਦੋ ਤੀਵੀਆਂ, ਦੋ ਵਿਆਹ ਹੋਈਆਂ ਤੇ ਦੋਹੇ ਭੱਜ ਜਾਣ, ਉਹ ਬੰਦੇ ਦਾ ਕੋਈ ਜਾਣ ਥੋੜੀ ਹੈ ਬਾਬਾ।
ਯਾਰ। ਬੜਾ ਮੈਂ ਕਹਿੰਦਾ ਮਰਨ ਹੋ।
ਤੂੰ ਤਾਂ ਆਪ ਬਾਬਾ ਮੇਰੇ ਵਰਗਾ, ਮੇਰਾ ਬੰਦਾ ਲੜ ਕੇ ਨਹੀਂ ਬੋਲਦਾ, ਤੇਰੇ ਵਰਗਾ ਤੇਰੇ ਵਾਲੀਆਂ ਲੜ ਕੇ ਭੱਜ ਗਈਆਂ।
ਇੱਕ ਮਿੰਟ, ਲੱਗਦਾ ਫੋਨ ਆ ਰਿਹਾ ਸੰਤਾਂ ਦਾ।
ਅੱਛਾ।
ਜਾ ਭਰਾ ਵੱਡਾ ਦਾਨੀ, ਮੈਂ ਤਾਂ ਕਿਹਾ ਸੀ ਪੰਜ ਸੌ ਰੁਪਈਆ ਦਿਹਾੜੀ ਪੈ ਗਈ ਅੱਜ। ਸਰਦਾਰ ਨੇ ਤੋਂ ਤੂੰ ਮੇਰਾ ਹੀ ਫੁੱਦੂ ਲਾਤਾ, ਮੈਂ ਉਹਦਾ ਫੁੱਦੂ ਲਾਉਂਦਾ ਸੀ। ਚੱਲ ਸਾਡਾ ਕੀ ਆ। ਆਹ ਕਿਹਦੀ ਡੱਚ ਆ? ਡਿੱਛਾਂ ਤਾਂ ਬੰਦ ਹੋ ਗਈਆਂ, ਜੇ ਕਿਤੇ ਮੈਂ ਲਾ ਲਵਾਂ ਤੇ ਕੋਈ ਹੈ ਤਾਂ ਨਹੀਂ। ਦੇਖਾਂ ਜੇ ਇੱਥੋਂ ਦੀ ਬਣ ਗਿਆ ਪੈ ਗਿਆ ਫੌ। ਸਤਿ ਸ੍ਰੀ ਅਕਾਲ ਜੀ। ਉਸ ਤਰ੍ਹਾਂ ਹੀ ਵੇਦਾ ਸੀਗਾ ਵੀ ਠੀਕ ਲੱਗੀ ਹੋਈ ਆ। ਜਾਨੇ ਆ ਜਾਨੇ। ਗਲ ਵੇਖ ਪੈਂਦਾ। ਤੂੜੀ ਨਾ ਪਾ ਲਈਏ ਵੱਛੀ ਵਾਸਤੇ, ਤੂੜੀ ਥੋੜੀ ਜੀ ਜੇ ਹੋ ਜੇ ਤੇ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਪਿਸ਼ਾਬ ਕਰਦਾ ਸੀ, ਪਿਸ਼ਾਬ ਕਰਦਾ ਸੀ।
ਇੱਥੇ ਨਹੀਂ ਕਰਨਾ, ਅੱਗੇ ਚੱਲੋ।
ਠੀਕ ਆ ਜੀ। ਇਧਰੋਂ ਮੰਗਦੇ ਆ ਵੇ ਨੇ, ਇੱਥੇ ਰਹਿੰਦੀ ਇੱਕ ਬੌਲੀ ਜੀ। ਆ ਭਲਾ ਹੋਵੇ ਮਹਾਰਾਜ, ਰਾਜੀ ਰੱਖੇ, ਚੜ੍ਹਦੀਆਂ ਕਲਾ ਚ ਰੱਖੇ। ਕੋਈ ਲੋਹੜੀ ਦੀ ਖੈਰ ਪਾਓ ਬਾਬਿਆਂ ਨੂੰ, ਕੋਈ ਆਟਾ, ਚਾਵਲ, ਦਾਲ, ਕੋਈ ਸੂਟ, ਕੋਈ ਸੱਪਾ, ਕੋਈ ਜੀਨ ਦਾ ਕੋਟ, ਕੋਈ ਪੈਂਟ, ਕੋਈ ਨਵੇਂ ਬੂਟ ਪਾਓ ਬਾਬਿਆਂ ਨੂੰ। ਭਾਈ ਹੈਗਾ ਘਰੇ?
ਭੈਣੇ, ਦੀਦੀ, ਬਾਈ ਮੱਗਰ ਜੈਲੇ ਕੇ ਬਾਈ, ਸਤਿ ਸ੍ਰੀ ਅਕਾਲ ਬਾਈ। ਹਾਏ ਨੀ ਮੇਰਾ ਬਾਈ ਟੱਕਰ ਗਿਆ, ਨੀ ਮੈਂ ਮੱਚ ਜਾ। ਹਾਏ ਬਾਈ, ਤੂੰ ਇੱਥੇ ਕਿਵੇਂ?
ਦਾਲ ਪੀਣਾ ਦੀ।
ਨਾ ਬਾਈ, ਚੌੜੇ ਮੱਥੇ ਵਾਲਿਆਂ ਦੀ।
ਹਾਂ
ਹਾਏ ਨੀ ਮੈਂ ਮੱਚ ਜਾ, ਮੈਂ ਤਾਂ ਬਾਈ ਬਾਹਲੀ ਮੱਤਰੀ ਫਿਰਦੀ ਸੀਗੀ।
ਹਾਂ
ਆਹ ਬਾਈ ਦੇਖ ਲੈ ਕਿੱਡਾ ਕਿੱਡਾ ਕੁਛ ਬਣਾਇਆ ਵਾ ਸਰਕਾਰ ਨੇ, ਹਨਾ?
ਹਾਂ ਹਾਂ ਹਾਂ।
ਹਾਂ, ਤੇ ਬਾਈ ਇਹ ਜਿਹੜੀ ਆਹ ਜਿਹੜੇ ਆਹ ਮੁਰਗੀ ਖਾਨਾ ਜਿਹਾ ਬਣਿਆ ਵਾ, ਇਹ ਚ ਬੰਦੇ ਚੜ੍ਹਦੇ ਤੇ ਉਤਰਦੇ ਕਿਵੇਂ ਹੈਗੇ?
ਹੂੰ ਮੁਰਗੀ ਖਾਨਾ ਨਹੀਂ, ਇਹ ਫਲੈਟ ਬਣੇ ਹੋਏ ਆ ਮੋਹਾਲੀ ਦੇ, ਬਹੁਤ ਸੋਹਣੇ ਫਲੈਟ ਆ।
ਅੱਛਾ ਵੀ।
ਆ ਤਾਂ
ਕਿੱਥੇ ਆ ਗਈ ਬਾਈ ਮੈਂ?
ਮੋਹਾਲੀ, ਚੰਡੀਗੜ੍ਹ।
ਹਾਏ ਇੱਥੇ ਆ ਗਈ।
ਤੇ ਹੋਰ ਕੀ।
ਹਾਏ ਕਿਤੇ ਬਾਹਰਲੇ ਮੁਲਕ ਚ ਆ ਗਈ।
ਬਾਹਰ ਬਾਹਰਲੇ ਮੁਲਕ।
ਅੱਛਾ ਬਾਈ, ਚੰਡੀਗੜ੍ਹ ਆ ਗਈ।
ਆਹ ਤਾਂ ਗੰਦਾ ਹੋਇਆ ਪਿਆ, ਇਹ ਤਾਂ ਫਲੈਟ ਖਾਲੀ ਕੀਤਾ ਕਿਸੇ ਨੇ, ਸਫਾਈ ਚੱਲੀ ਜਾਂਦੀ ਇੱਥੇ। ਉਹ
ਅੱਛਾ, ਤਾਂ ਹੀ ਨੀ ਮੈਨੂੰ ਕਿਸੇ ਨੇ ਬਾਜ ਦਿੱਤੀ ਫਿਰ।
ਆਹ ਵੇਖ ਪਿੱਛੇ ਕਿੰਨੀ ਸੋਹਣੀ ਬਿਲਡਿੰਗ ਆ।
ਤੇ ਬਾਈ ਤੂੰ ਇੱਥੇ ਕਿਵੇਂ?
ਲੈ ਇੱਥੇ ਮੇਰਾ ਭਰਾ ਰਹਿੰਦਾ।
ਮੈਂ ਕਿਹਾ ਤਾਂ ਗੱਲ ਬਣ ਗਈ ਬਾਈ, ਹੁਣ ਤੁਹਾਡੇ ਘਰੇ ਰਹੂੰਗੀ ਦੋ ਦਿਨ। ਮੈਂ ਤਾਂ ਬਾਈ ਆਏ ਹੋਇਆ।
ਸਾਡੇ ਘਰੇ ਤੂੰ ਰਹੇਂਗੀ?
ਹਾਂ। ਹਾਂ।
ਇਹ ਪਿੰਡ ਨਹੀਂ ਹੈਗਾ, ਇਹ ਸ਼ਹਿਰ ਆ। ਪਹਿਲੀ ਗੱਲ ਤਾਂ ਇਹ, ਦੂਜੀ ਗੱਲ ਇਹ ਵੀ ਭਾਈ ਇੱਥੇ ਲੱਗੇ ਆ ਕੈਮਰੇ, ਇੱਥੇ ਨਹੀਂ ਮੈਨੂੰ ਗੱਲੀ ਲਾ ਕੇ ਤੇ ਕੋਈ ਚੀਜ਼ ਚੱਕ ਕੇ ਲੈ ਜਾਂ ਸਾਡੀ, ਜਿਵੇਂ ਪਿੰਡ ਕਰਦੀ ਹੁੰਦੀ ਆ, ਉਹ ਹਿਸਾਬ ਨਹੀਂ ਚੱਲਣਾਗਾ ਇੱਥੇ।
ਫੇਰ? ਅੱਛਾ ਬਾਈ। ਅੱਛਾ ਬਾਈ।
ਹਾਂ।
ਫੇਰ ਹੁਣ ਬਾਈ ਫਿਰ ਮੈਂ ਕਿਵੇਂ, ਆਥਣ ਤਾਂ ਹੋਣ ਵਾਲਾ ਬਾਈ, ਮੈਂ ਰਾਤ ਕਿੱਥੇ ਰਹੂੰਗੀ? ਕਿਸੇ ਬਾਈ ਗੁਰਦੁਆਰੇ 'ਚ ਮੈਨੂੰ ਕਮਰਾ ਦਵਾ ਦੇਗਾ?
ਰਾਤ ਤੱਕ ਕੋਈ ਨਹੀਂ ਤੂੰ, ਨਹੀਂ ਨਹੀਂ, ਰਾਤ ਤਾਂ ਤੂੰ ਉੱਥੇ ਰਹਿ ਸਕਦੀ ਸਾਡੇ ਫਲੈਟ 'ਚ।
ਨਾਲੇ ਕਹਿੰਦਾ ਵੜਨ ਦੇਣਾ, ਨਾਲੇ ਕਹਿੰਦਾ ਤੇ ਫੋਟੋਆਂ ਬਣ ਜਾਂਦੀਆਂ ਬੰਦੇ ਦੇ, ਵੀਡੀਓ ਬਣ ਜਾਂਦੀਆਂ।
ਆ ਪਰ ਤੇਰਾ ਇਹ ਵੀ ਕੋਈ ਪਤਾ ਨਹੀਂਗਾ ਭਾਈ, ਸੱਚੀ ਗੱਲ ਆ, ਕੈਮਰੇ ਲੱਗੇ ਹੋਏ ਆ।
ਚੋਰੀ ਦੀ ਤਾਂ ਆਪਣ ਜਮੇ ਹੀ ਨਹੀਂ ਆ ਤੋ ਤੂੰ ਲਹੂ ਪੀਣਾ ਦੀ ਤੇ ਦਾਲ ਪੀਣੇ ਦੀ ਬਹੂ ਦੀ ਗੱਲ ਕਰਦਾ ਹਨਾ। ਹਮ, ਸਾਡੇ ਸਾਲ ਇੱਕੋ ਜਿਹਾ, ਮੈਂ ਉਹਦੇ ਵਰਗੀ ਥੋੜੀ ਹੈਗੀ।
ਹਾਂ ਤੇ ਨਾਲ ਹੀ ਹੁੰਦੀ ਆ,
ਮੈਂ ਪਤਾ ਕਹੇ ਜੀ ਤੀਵੀਂ ਆ, ਮੈਂ ਬਹੁਤ ਵਧੀਆ ਤੀਵੀਂ ਹੈਗੀ। ਨਾਲੇ ਮੇਰੇ ਤੇ ਦੁੱਖ ਤਕਲੀਫ ਪਿਆ ਵਾ, ਮੈਂ ਕੋਈ ਆਏ ਧੱਕੇ ਨਹੀਂ ਖਾਂਦੀ ਫਿਰਦੀ ਹੈਗੀ।
ਨਾਲ ਹੀ ਹੁੰਨੀ ਆ ਤੂੰ ਉਹਨਾਂ ਦੇ, ਲੀੜੇ ਧੋਣ ਤਾਂ ਇਕੱਠੀਆਂ ਜਾਂਦੀਆਂ ਤੁਸੀਂ।
ਜੇ ਨਾ ਰਹਿੰਦੇ ਤਾਂ ਮਤਲਬ ਇਹ ਥੋੜੀ ਵੀ ਮੈਂ ਉਹਨਾਂ ਵਰਗੀ ਹਾਂ। ਕੋਈ ਚੰਗੇ ਬੰਦੇ 'ਚ ਕੋਈ ਵਧੀਆ ਬੰਦਾ ਵੀ ਹੁੰਦਾ ਗਾ। ਨਾਲੇ ਮੈਂ ਇੱਥੇ ਘੁੰਮਣ ਫਿਰਨ ਨਹੀਂ ਆਈ, ਮੈਂ ਆਪਦੇ ਬੰਦੇ ਨਾਲ ਲੜ ਕੇ ਆਈ ਹੈਗੀ।
ਬੰਦੇ ਨਾਲ ਕਿਉਂ ਲੜ ਕੇ ਆਈ?
ਬੰਦੇ ਨਾਲ ਲੜ ਕੇ ਆਈ ਆ ਬਾਈ, ਦਾਰੂ ਬਾ- ਦਾ- ਦਾਰੂ ਪਿਆਲਾ ਬਾਹਲਾ ਪੀਂਦਾ, ਕੰਮ ਧੰਦਾ ਘੱਟ ਕਰਦਾ ਗਾ। ਮੈਂ ਬਾਈ ਕੱਲੀ ਕੱਲੀ ਸਾਰਾ ਦਿਨ ਘੁੰਮਦੀ ਹੈਗੀ, ਮੈਂ ਤਾਂ ਗੁੱਸੇ ਹੋ ਕੇ ਆ ਗਈ। ਤੇ ਨਾਲੇ ਬਾਈ ਆਏ ਸੀਗਾ ਸਰਕਾਰੀ ਬੱਸ ਤੇ ਨਾ, ਅੱਗੇ ਜੋ ਲੜ ਪੈਂਦਾ ਸੀ ਮੇਰੇ ਨਾਲ ਤੇ ਮੈਂ ਇਹਦੇ ਪਿੰਡ ਆ ਜਾਂਦੀ ਸੀ, ਉੱਠ ਜਾਂਦੀ ਸੀ, ਆ ਜਾਂਦੀ ਸੀ, ਉੱਠ ਜਾਂਦੀ ਸੀ, ਕਦੇ ਭੂਆ ਕੋਲੇ।
ਹੂੰ ਗੱਲ ਤਾਂ ਆਹ ਕਰਨਾ ਵੀ ਸਰਕਾਰੀ ਬੱਸ 'ਚ ਕਿਰਾਇਆ ਨਹੀਂ ਲੱਗਦਾ ਤੇ ਊਂ ਹੀ ਤੁਰੀਆਂ ਫਿਰਦੀਆਂ ਨਜਾਇਜ਼ ਹੀ।
ਹਾਂ, ਤੇ ਬਾਈ ਕਦੇ ਮੇਰੇ ਭੂਆ ਕੋਲੇ ਜਾਂਦੀ, ਮਾਸੀ ਕੋਲੇ ਜਾਂਦੀ, ਸਾਡੇ ਤਾਂ ਰੋਜ਼ ਦਾ ਕੁੱਤ ਕਲੇਸ਼ ਸੀਗਾ। ਫੇਰ ਬਾਈ ਐਤਕੀ ਮੈਂ ਕਿਹਾ ਨਾ ਵੀ ਕਿਸੇ ਇਹੋ ਜਿਹੇ ਦੂਰ ਦਰਾਡੇ ਜਾਊਂਗੀ ਵੀ ਜਿੱਥੋਂ ਮੁੜ ਕੇ ਹੀ ਨਾ ਆਵਾਂ। ਫੇਰ ਬਾਈ ਹੁਣ ਮੈਂ ਇੱਥੇ ਆ ਗਈ। ਮੈਨੂੰ ਤਾਂ ਹੁਣ ਤੂੰ ਦੱਸਿਆ ਵੀ ਮੈਂ ਇੱਥੇ ਫਿਰਦੀ ਹਾਂ ਚੰਡੀਗੜ੍ਹ 'ਚ।
ਅੱਛਾ, ਵੀ ਮੁੜ ਕੇ ਨਾ ਆਵਾਂ, ਐਸੀ ਜਗ੍ਹਾ ਤੇ ਜਾ ਵੜਾਂ। ਤੇ ਹੁਣ ਜਾਣਾ ਕਿ ਨਹੀਂ ਜਾਣਾ?
ਜਾਊਂ ਜਾਊਂਗੀ ਬਾਈ, ਜਵਾਕਾਂ ਮਾਰੀ ਨੂੰ ਤਾਂ ਜਾਣਾ ਪੈਣਾ। ਤੀਵੀਂ ਤੀਵੀਂ ਮਾਨੀ ਆ ਬਾਈ, ਕੀ ਕਰਾਂ। ਹੈਂ, ਚੜ੍ਹਦੀ ਜਵਾਨੀ ਹੈਗੀ, ਜੇ ਉਹ ਕੋਈ ਹਮੀ ਨਵੀਂ ਹੋ ਗਈ ਤੇ ਕੌਣ ਬਾਲੀ ਵਾਰਸ ਆ ਮੇਰਾ? ਹੁਣ ਚੱਲ ਤੂੰ ਮਿਲ ਗਿਆ, ਪਿੰਡ ਦੇ ਬੰਦੇ ਦਾ ਤਾਂ ਸੌ ਸੁੱਖ ਹੁੰਦਾ, ਕਹਿੰਦੇ ਤਾਂ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ।
ਹੂੰ ਹੈਂ
ਹੈਂ, ਤੇ ਫੇਰ ਬੰਦਾ ਸੱਤ ਫੁੱਟ ਦਾ ਬੰਦਾ ਤੂੰ ਤਾਂ ਫੇਰ। ਹੈਂ। ਚੱਲ ਬਾਈ ਚਾਹ ਪਾਣੀ ਤੇ ਪਿਆ ਦੇ।
ਚੱਲ ਤੈਨੂੰ ਫਲੈਟ 'ਚ ਲੈ ਜਾਣਾ ਤੇ ਰੋਜ਼ ਕੇ ਨਾ ਬਾਹਲਾ ਮੈਨੂੰ ਦੱਸਾ, ਮੈਂ ਸਭ ਡਰਾਮੇ ਜਾਣਦਾ ਤੁਹਾਡੇ।
ਹਾਂ ਮੈਂ ਤਾਂ ਬਾਈ ਹਾਂ ਮੈਂ ਤਾਂ ਤੜਕੇ ਦੀ ਆਈ ਹੋਈ ਆ ਇੱਥੇ, ਮੈਂ ਤਾਂ ਇੰਨੀਆਂ ਆਵਾਜ਼ਾਂ ਮਾਰੀਆਂ ਇੱਧਰਲੇ ਕੁੱਕੜ ਕੁੱਕੜਖਾਨੇ 'ਚ ਬਹੁਤ ਆਵਾਜ਼ਾਂ ਮਾਰੀਆਂ, ਉਹ ਦੇਖੋ ਉੱਥੇ।
ਅੱਛਾ ਇੱਧਰ
ਹਾਂ, ਮੈਂ ਇੱਧਰ ਵੀ ਬਹੁਤ ਗਈ ਬਾਈ, ਤੇ ਇੱਧਰ ਵੀ ਬਹੁਤ ਗਈ ਬਾਈ ਮੈਂ।
ਕਿੱਧਰ? ਇੱਧਰ ਇੱਥੇ ਤਾਂ ਸਾਰੇ ਪਾਸੇ।
ਹਾਂ ਬਾਈ, ਮੈਨੂੰ ਕਿਸੇ ਨੇ ਦੇਖ ਲਾ ਬਾਈ, ਤੀਵੀਆਂ ਫਿਰਦੀਆਂ, ਬੰਦੇ ਫਿਰਦੇ ਆ, ਇੱਥੇ ਤਾਂ ਬਾਈ ਕੋਈ ਕਿਸੇ ਨੂੰ ਪੁੱਛਦਾ ਨੀਗਾ। ਹੈਂ, ਇਹੋ ਜਿਹੇ ਚ ਬਾਈ ਕੋਈ ਪਿਆ ਮਰ ਜੇ, ਹੈਂ, ਇਹੋ ਜਿਹਿਆਂ ਚ ਤੇ ਕੋਈ ਕੋਈ ਪਿਆ ਮਰ ਜੇ, ਕੋਈ ਮੁਸਕ ਜੇ, ਕੋਈ ਲੜ ਕੋਈ ਮਰ ਕੇ, ਤੇ ਇਹ ਬੰਦੇ ਤਾਂ ਨਾ ਬਾਈ ਦੇਖਣ ਕਿਸੇ ਨੂੰ ਕਿ ਨਹੀਂ।
ਹੂੰ ਇੱਥੇ ਨਹੀਂ ਕੋਈ ਗੱਲ ਕਰਦਾ। ਹੂੰ ਹੂੰ ਇੱਥੇ ਮਤਲਬ ਦਾ ਹੀ ਰੱਖਦੇ ਆ ਹਿਸਾਬ ਕਿਤਾਬ, ਕਿਸੇ ਨਾਲ ਕੋਈ ਨਹੀਂ ਕਰਦਾ।
ਹਾਂ, ਤੇ ਅੱਛਾ, ਤੇ ਤੇਰਾ ਭਾਈ ਇੱਥੇ ਕਿਵੇਂ ਰਹਿੰਦਾ ਗਾ?
ਸਾਡਾ ਵੀ ਹੈਗਾ ਕੰਮ ਆਪਦਾ ਬਿਜ਼ਨਸ।
ਅੱਛਾ, ਕੀ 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 ਕੰਮ ਚੱਲਦਾ ਤੁਹਾਡਾ?
ਆ ਮਾੜਾ ਮੋਟਾ ਬਸ ਫਿਲਮਾਂ ਫੁਲਮਾਂ ਦਾ।
ਕੀ? ਅੱਛਾ, ਫਿਲਮਾਂ ਵਾਲੇ ਹੋ ਤੁਸੀਂ?
ਤੇ ਹੋਰ।
ਅੱਛਾ, ਤੇ ਤੇਰੀ ਧੀ ਵੀ ਕੰਮ ਕਰਦੀ ਹੈ?
ਉਹ ਵੀ ਇਹੀ ਕਰਦੀ ਆ, ਡਰਾਮੇਬਾਜ਼ ਆ ਪੂਰੀ। ਉਹ ਮਿਲਾ ਦੇਣਾ ਮੈਂ ਤੈਨੂੰ, ਘਰੇ ਹੀ ਆ।
ਅੱਛਾ, ਘਰੇ ਆ?
ਹੂੰ।
ਹਾਂ, ਮਿਲਾ ਦੇਵੇ ਭਾਈ। ਅੱਛਾ, ਫਿਰ ਤੁਸੀਂ ਪਿੰਡੋਂ ਇੱਥੇ ਆ ਜਾਂਦੇ ਜਦੋਂ ਤੁਹਾਡਾ ਕੰਮ ਧੰਦਾ ਹੁੰਦਾ ਹੈ?
ਹਾਂ, ਇੱਥੇ ਆ ਜਾਈਦਾ, ਜਦੋਂ ਕੰਮ ਹੁੰਦਾ ਉਦੋਂ ਆਈਦਾ।
ਅੱਛਾ ਅੱਛਾ ਅੱਛਾ, ਤੇ ਫਿਰ ਐਂ ਕਰੀ ਹੈਂ, ਉਹਨੂੰ ਫੋਨ ਕਰ ਦੇ, ਉਹਨੂੰ ਕਹੀ ਵੀ ਚੌੜੇ ਮੱਥਿਆਂ ਦੀ ਬਹੂ ਇੱਥੇ ਆਈ ਵੀ ਆ।
ਹਾਂ। ਹੂੰ
ਮੈਂ ਤਾਂ ਦੇਖ ਲਾ ਬਾਈ, ਆਪਦਾ ਘਰ ਛੱਡਣ ਨੂੰ, ਆਪਦੇ ਜਵਾਨ ਧੀ ਪੁੱਤ ਛੱਡਣ ਨੂੰ ਕਿਹੜਾ ਕਿਸ ਦਾ ਜੀ ਕਰ।
ਹੂੰ
ਜਦੋਂ ਬਾਈ ਬੰਦਾ ਮਾੜਾ ਹੋਵੇ, ਜਦੋਂ ਗਲਤ ਲੋਕਾਂ ਨਾਲ ਤੁਹਾਡੇ ਰਿਸ਼ਤੇ ਜੁੜ ਜਾਣ, ਫੇਰ ਨੀ ਬਾਈ ਕੁਛ ਬੱਟੀ ਦਾ ਹੈ।
ਹੂੰ
ਆਖੇਗਾ ਤਾਂ ਕਹਿੰਦੀ ਆ ਵੀ, ਪਰ ਬੰਦਾ ਦੁਖੀ ਹੋਏ ਘਰੋਂ ਨਿਕਲਦਾ।
ਹੂੰ।
ਹਾਰ ਕੇ ਮੈਂ ਤਾਂ ਕੱਲ ਦੀ ਹਾਰ ਕੇ ਕੱਲ।
ਇੱਕ ਗੱਲ ਮੈਨੂੰ ਦੱਸ, ਜਦੋਂ ਦਾ ਆ ਬੱਸਾਂ 'ਚ ਸਫ਼ਰ ਫ੍ਰੀ ਹੋਇਆ, ਤੂੰ ਜ਼ਿਆਦਾ ਨਹੀਂ ਬੰਦਿਆਂ ਨਾਲ ਲੜਨ ਲੱਗ ਗਈ?
ਹਾਏ। ਹਾਂ ਬਾਈ। ਨਾ ਬਾਈ,
ਹੂੰ।
ਵੇ ਬ- ਬੱਸ 'ਚ ਸਫ਼ਰ ਤਾਂ ਫ੍ਰੀ ਆ ਦੋਵਾਂ ਢਾਈਆਂ ਸਾਲਾਂ ਦਾ ਹੋਇਆ ਹੈ। ਤੇ ਮੈਂ ਤਾਂ ਜਿੱਦਣ ਵੀ ਵਿਆਹੀ ਹਾਂ ਸਰ ਤੋਂ ਉਦਾਂ ਦਾ ਕਾਟੋ ਕਲੇਸ਼, ਉਦਾਂ ਦਾ ਨੀ ਕਾਟੋ ਕਲੇਸ਼, ਉਦੋਂ ਦੀ ਨੀ ਮੇਰੇ ਤਾਂ ਸਿਰ 'ਚ ਖੇਹ ਪੈਂਦੀ।
ਹਾਂ ਹਾਂ।
ਪਹਿਲਾਂ ਬਾਈ ਮੈਂ ਸਕੀਰੀਆਂ ਜਾ ਵੜਦੀ ਸੀ, ਮੈਂ ਚੱਲ ਕਹਿੰਦੀ ਸੀਗੀ ਵੀ ਦੋ ਦਿਨ ਰੁੱਸ ਕੇ ਜਾ ਵੜੂੰਗੀ।
ਹਾਂ ਹਾਂ।
ਆ ਜਾ ਬਾਈ ਤੁਰਿਆ। ਵੇ ਮੇਰੇ ਗੱਲ ਸੁਣ, ਇੰਨੀਆਂ ਪੌੜੀਆਂ ਮੈਂ ਕਿਵੇਂ ਚੜੂੰਗੀ, ਬਿਮਾਰੀ ਪੈਣਾ।
ਪੌੜੀਆਂ ਕਿਉਂ? ਲੈਫਟ ਲੱਗੀ ਹੋਈ, ਇੱਧਰ ਦੇਖ ਆ ਲੈ।
ਹਾਂ। ਅੱਛਾ ਅੱਛਾ, ਵੀ ਆਹੋ ਟਰਾਲੀ ਹੈ ਬੰਦੇ ਚੱਕਣ ਵਾਲੀ।
ਹਾਂ। ਹੋਰ ਕੀ। ਆ ਬਟਨ ਨੱਪ, ਤੈਨੂੰ ਦੱਸਦਾ।
ਆ ਆਪੇ ਨਾ ਭਰਾਵਾ ਕਰੰਟ ਕਰੰਟ ਮਾਰਿਆ ਤੇ ਕੌਣ ਵਾਲੀ ਵਾਰਸ ਨੱਪਦਾ।
ਨਾ ਨਾ ਨਾ, ਕਰੰਟ ਨਹੀਂ ਮਾਰਦਾ, ਨੱਪ ਤਾਂ ਸਹੀ ਬਟਨ। ਹਾਂ।
ਇਹ ਹਾਈ ਹਾਈ ਹਾਏ, ਉਹ ਤਾਂ ਵਧ ਗਈ ਆ ਵੇ।
ਬਸ ਬਸ, ਇੱਕ ਵਾਰੀ।
ਅੱਛਾ ਬਈ, ਲੈ ਆਹ ਤਾਂ ਵਧ ਗਿਆ, ਦੂਆ ਆ ਗਿਆ, ਆ ਇੱਕ ਆ ਗਿਆ ਵੇ।
ਹਾਂ। ਠੀਕ ਆ ਗਿਆ, ਹੁਣ ਖੁੱਲੂਗੀ ਇਹ ਲਿਫਟ।
ਹਾਂ। ਅੱਛਾ ਬਈ।
ਇਹ ਕਿਹੜਾ ਪਾਸਾ ਹੈ? ਉਹ ਪਰਲਾ ਪਾਸਾ ਖੁੱਲੂਗਾ।
ਮੈਂ ਖੋਲ ਕੇ ਦੇਖਾਂ? ਖੋਲਦੀ ਤਾਂ ਹੈ ਨਹੀਂ।
ਨਾ ਨਾ ਨਾ, ਛੇੜ ਬਹੁਤ ਖੁੱਲ ਗਿਆ।
ਅੱਛਾ ਵੇ, ਦੋ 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 ਟਰਾਲੀਆਂ ਲੱਗੀਆਂ ਹੋਈਆਂ।
ਹਾਂ, ਦੋ ਲੱਗੀਆਂ।
ਹਾਏ, ਜਵਾਕ ਨਿਕਲਿਆ ਇਹਦੇ ਵਿੱਚ ਖੇਡਣ ਵਾਲੇ।
ਹੋਰ
ਅੱਛਾ, ਇਹ ਤਾਂ ਜਵਾਕ ਵੀ ਨਿਕਲਦੇ ਆ ਵੇ।
ਤੇ ਹੋਰ।
ਅੱਛਾ, ਹਾਏ ਮੈਂ ਆਪਦੀ ਹੱਥ ਬੰਦ ਹੋ ਗਈ।
ਆ ਗਿਆ ਬੰਦ।
ਹਾਏ, ਮੇਰੇ ਤਾਂ ਸਾਹ ਬੰਦ ਹੋਣ ਲੱਗ ਗਿਆ।
ਬਟਨ ਨੱਪ ਇੱਕ ਫਟਾਫਟ, ਇੱਕ ਇੱਕ ਨੰਬਰ ਨੱਪ।
ਹੈਂ? ਇੱਕ ਦਾ ਇੱਕ, ਦੋ ਤਿੰਨ ਇੱਕ।
ਇਹ ਨੱਪ
ਹਾਏ, ਮੈਂ ਚੂੰ ਜੇ ਕੀ ਕਰਦੀ ਐ?
ਇਹ ਹੁਣ ਤਾਂ ਲੈ ਕੇ ਜਾਊਗੀ ਜਿੱਥੇ ਜਾਣਾ।
ਅੱਛਾ ਬਈ, ਹਾਏ ਲੈ ਆ ਤਾਂ ਚੱਕ ਲਿਆ ਮੈਨ ਤਾਂ ਮੈਨੂੰ।
ਹੋਰ ਕੀ।
ਲੈ ਉਹ ਤਾਂ ਵਧੀਆ ਹੀ ਹੋ ਗਿਆ।
ਇਹ ਲੈ ਪਹੁੰਚ ਗਈ।
ਹਾਏ, ਮੈਂ ਬਾਹਰ ਤਾਂ ਦੇਖ ਲੈ, ਲੈ ਆਪਦੇ ਆਪ ਹੀ।
ਚੱਲ ਚੱਲ ਤਾਂ ਸਹੀ।
ਲੈ ਆ ਤਾਂ ਪੂਰੀ ਕਰਾਮਾਤ ਆ ਨਾ। ਹਾਏ ਹਾਏ, ਵੇ ਖੋਲ ਮੈਨੂੰ, ਖੋਲ।
ਚੱਲ
ਲੈ ਮੈਂ ਤਾਂ ਕਿਸੇ ਬਾਬੇ ਤੋਂ ਕਰਾਇਆ ਵਾ ਇਹਨਾਂ ਨੇ।
ਚੱਲ ਚੱਲ ਚੱਲ।
ਹਾਏ ਵੇ।
ਬਾਬੇ ਦਾ ਨਹੀਂ ਕਰਾਇਆ ਹੈਗਾ ਇਹ।
ਅੱਛਾ।
ਇੱਧਰ ਇੱਧਰ ਜਾਣਾ।
ਅੱਛਾ, ਆਪਣਾ ਇੱਧਰ ਆ ਮਕਾਨ ਹੈ।
ਇੱਧਰ ਆ ਫਲੈਟ।
ਅੱਛਾ ਬਈ, ਲੈ ਆਹ ਤਾਂ ਫੁੱਲ ਬੂਟੇ ਆ, ਬੂਝੇ ਆਪਾਂ ਲਾਏ ਵੇ ਆ।
ਹਾਂ, ਸਾਰਾ ਕੁਝ ਲਾਇਆ।
ਅੱਛਾ ਅੱਛਾ, ਅੱਛਾ ਅੱਛਾ ਬਈ, ਲੈ ਆਹ ਤਾਂ ਵਧੀਆ ਪ੍ਰੋਗਰਾਮ ਆ ਹਨਾ।
ਹਾਂ ਹਾਂ, ਸਾਰੇ ਲੀੜੇ ਆਪਣੇ ਹੀ ਲਾਏ ਆ, ਲੀੜੇ ਵੀ ਸਾਡੇ ਹੀ ਆ।
ਹਾਂ, ਤੇ ਘਰੇ ਘਰੇ ਕੌਣ ਆ ਆਪਣੇ?
ਘਰੇ ਚੱਲਦੇ ਹਾਂ, ਦਿਖਾਉਣੇ ਹੁਣ ਜਦੋਂ।
ਅੱਛਾ, ਉਹਨਾਂ ਨੂੰ ਦੱਸਦੀ ਵੀ ਵੀ ਮੈਂ ਤਾਂ ਵੀ ਭੁੱਲੀ ਭਟਕ ਕੇ ਆਈ ਆ, ਮੈਂ ਕੋਈ ਇੱਥੇ ਤੋਰੇ ਫੇਰੇ ਕਰਨ ਨਹੀਂ ਆਈ, ਤੈਨੂੰ ਮੈਂ ਦੱਸਾਂ।
ਬਸ ਫਿਰ ਡਰ
ਅੱਛਾ, ਤੇ ਜਿਹੜੀਆਂ ਫੋਟੋਆਂ ਜੜਾਈਆਂ ਹੋਈਆਂ, ਇਹ ਮੁੰਡਾ ਕੌਣ ਆ ਭਲਾਂ ਦੀ?
ਇਹੀ ਹੈ ਮੇਰਾ ਭਰਾ।
ਅੱਛਾ, ਮੈਂ ਵੀ ਕਹਾਂ ਵੀ ਮਹਾਂਦਰਾ ਜਮਾ ਤੇਰੇ ਵਰਗਾ, ਵੀ ਮੈਂ ਤਾਂ ਕਿਤੇ ਤੂੰ ਹੀ ਕਿਤੇ ਆਹ ਕੰਜਰਖਾਨਾ ਜਾ ਕਰਦਾਗਾ। ਤੇ ਹਾਏ, ਆਹ ਤਾਂ ਉੱਚ ਸੀਗਾ ਵੇ ਸਿਕੰਦਰ ਚ।
ਹਾਂ, ਉਹੀ ਹੈ ਇਹ।
ਇਹ ਤਾਂ ਸਾਡੇ ਪਟਾਰੇ ਤੇ ਆਉਂਦੀ ਹੁੰਦੀ ਆ ਫਿਲਮ ਟੈਲੀਵਿਜ਼ਨ ਤੇ, ਜਵਾਕ ਕਹਿੰਦੇ ਹੁੰਦੇ ਆ ਵੀ ਵੀ ਸੁੱਖਾ ਆ ਗਿਆ, ਸੁੱਖਾ ਆ ਗਿਆ।
ਹਾਂ, ਉਹੀ ਹੈ ਇਹ।
ਅੱਛਾ, ਇਹ ਆਪਣਾ ਨਿੱਕਾ ਮੁੰਡਾ ਹੈ ਨਾ, ਫਿਰ ਪਿੰਡ ਘੱਟ ਆਉਂਦਾ ਹੈ ਨਾ ਇਹ।
ਹਾਂ ਹਾਂ।
ਹਾਂ, ਤਾਂ ਹੀ ਇਹਨੇ ਤੇਰੇ ਲੋਕ ਮਗਰ ਮਗਰ ਫਿਰਦੇ ਹੁੰਦੇ ਫੋਟੋਆਂ ਕਰਾਉਣ ਦੇ ਮਾਰੇ, ਵੀ ਹੁਣ ਤੇਰਾ ਮੂੰਹ ਮੱਥਾ ਵੇਹਦੇ ਵਰਗਾ ਹਨਾ। ਹਾਏ, ਕਿੱਡਾ ਟੀਵੀ ਵੇ, ਮੈਂ ਮੱਚ ਜਾ ਵੇ, ਵਾਹ ਵੇ, ਇਹ ਤਾਂ ਬਾਹਲਾ ਵੱਡਾ ਗੱਲ ਆ, ਐਡਾ ਵੇਖੀ,
ਹੂੰ
ਆਹ ਤਾਂ ਵਧੀਆ ਹੀ ਹੋ ਗਿਆ।
ਹਾਂ
ਮੈਂ ਤਾਂ ਕਦੇ ਦੇਖਿਆ ਨਹੀਂ ਇਹੋ ਜਿਹੀਆਂ ਚੀਜ਼ਾਂ।
ਹਾਂ, ਚਲ ਆ ਤਾਂ ਪੋਸਟਰ ਇੱਕ ਹੋਰ ਦਿਖਾਉਣਾ ਉਹ।
ਹੋਰ ਆਉਣਾ। ਅੱਛਾ, ਇਹ ਵੀ ਆਪਣੇ ਮੁੰਡੇ ਦੀ ਹੈ। ਅੱਛਾ ਅੱਛਾ ਅੱਛਾ, ਕਿੱਥੇ ਆਪਣਾ ਮੁੰਡਾ?
ਆਹ ਅਕਸ਼ੇ ਕੁਮਾਰ ਦੀ ਹੈ ਇਹ।
ਆ ਸੇ ਹਨਾ।
ਆਹੋ, ਪਛਾਣ ਵੀ ਲਿਆ ਤੂੰ ਤਾਂ।
ਹਾਂ, ਆ ਸੇ ਲੈ ਆਪਣਾ ਮੁੰਡਾ ਰਾਤ ਵਧਗਾ ਗਾ।
ਹਾਂ,
ਤੇ ਆਹ ਕਿੰਨਾ ਦਾ ਬੁੜਾ ਗਾ ਆਹ?
ਇਹ ਬੁੜਾ ਨਹੀਂ, ਇਹ ਵੀ ਮੁੰਡਾ ਹੀ ਆ।
ਅੱਛਾ, ਤੇ ਆ ਤਾਂ ਉਹ ਨਹੀਂ ਜਿਹੜਾ ਉਹ ਮੁੰਡਾ ਕਹਿੰਦਾ ਹੁੰਦਾ ਕਿ ਅਹ ਨੱਚਦੀ ਦੀ ਬਾਂਹ ਫੜ ਲਈ?
ਸ਼ਮਸ਼ੇਰਾ ਫਿਲਮ 'ਚ ਇਹਨੇ ਕੰਮ ਕੀਤਾ ਸੀ। ਉਹੀ ਉਹੀ ਆ।
ਹਾਂ, ਲੈ ਇਹ ਤਾਂ ਵਧਗਾ ਹੋ ਗਿਆ। ਲੈ ਮੂੰਹ ਉਹਦਾ ਕਿਵੇਂ ਸਰ ਪਾੜਤਾ ਵਿਚਾਰੇ ਦਾ ਕਿਤੇ ਜਵਾਕ ਦਾ। ਬਚ ਗਿਆ ਇਹ ਮੁੰਡਾ ਕਿ ਕੀ ਕੀ ਗੱਲਬਾਤ ਹੋ ਗਈ?
ਇਹ ਨਾ, ਬਚ ਗਿਆ, ਬਚ ਗਿਆ, ਹੀਰੋ ਆਇਆ ਇਹ ਫਿਲਮ 'ਚ।
ਅੱਛਾ, ਇਹ ਵਿਚਾਰੇ ਦਾ ਦੇਖ ਲਿਓ ਸਰ ਕਿਹੜੇ ਕਿਹੜੇ ਲੋਟ ਪਾੜਿਆ ਹਨਾ।
ਇਹ ਪੋਸਟਰ ਬਣਾਇਆ ਪਾਟਿਆ ਨਹੀਂ।
ਅੱਛਾ, ਫਿਲਮਾਂ ਵਾਲੇ ਆ ਨਾ ਫਿਰ ਇਹ। ਲੈ ਆਹ ਤਾਂ ਵਧੀਆ ਹੀ ਹੋ ਗਿਆ ਹੈ ਪ੍ਰੋਗਰਾਮ ਤੁਹਾਡਾ ਤਾਂ। ਤੇ ਆਪਣਾ ਉਹ ਕਿੱਥੇ ਹੈਗਾ ਰੋਟੀ ਪਾਣੀ ਵਾਲਾ ਪ੍ਰੋਗਰਾਮ ਕਿੱਥੇ ਆਪਣਾ?
ਚਲੋ ਆ ਜਾਓ, ਬੈਠੋ ਫਿਰ, ਚਾਹ ਪਾਣੀ ਪੀਣੀ। ਆ ਵੇ, ਇੱਥੇ ਹੁੰਦਾ ਰਸੋਈ ਆਪਣੀ।
ਅੱਛਾ, ਆਹ ਲੈ ਤਾਂ ਵਧੀਆ।
ਹਾਂ,
ਤੇਰੀ ਬਹੂ ਕਿੱਥੇ ਕਿ ਅੰਦਰ ਪਈ ਹੈਗੀ?
ਉਹ ਗਏ ਹੋਏ ਆ ਬਾਜ਼ਾਰ, ਉਹ ਮੇਲਾ ਵੇਖ ਮੇਲਾ ਵੇਖਣ ਗਿਆ ਮੋਹਾਲੀ।
ਅੱਛਾ ਅੱਛਾ, ਕੁੜੀ ਵੀ ਆਈ ਵੀ ਆਪਣੀ ਨਿੱਕੀ ਇਹਦੇ ਨਾਲ?
ਹੂੰ, ਉਹ ਵੀ ਨਾਲ ਹੀ।
ਅੱਛਾ ਅੱਛਾ, ਚੱਲ ਵਧੀਆ ਹਨਾ। ਦੇਖ ਲੈ, ਜੇ ਤੀ ਜੇ ਤੂੰ ਨਾ ਹੁੰਦਾ ਬਾਈ ਤੇ ਮੇਰਾ ਇੱਥੇ ਕੀ ਵੱਟਿਆ ਜਾਣਾ ਸੀ। ਇੱਥੇ ਕਿ ਮੈਨੂੰ ਮਾਰ ਕੇ ਦੱਬ ਦਿੰਦਾ, ਖਪਾ ਦਿੰਦਾ ਹੈ, ਤੇ ਮੇਰਾ ਥੋੜੀ ਇੱਥੇ ਕੁਛ ਵੱਟਿਆ ਜਾਣਾ ਸੀ।
ਹੂੰ
ਮੇਰੇ ਬੰਦੇ ਨੂੰ ਕੀ ਖਬਰ ਆ, ਮੈਨੂੰ ਫੋਨ ਕਰਦੀ ਆ ਤੇ ਬਾਈ ਨੂੰ ਕਿ ਭਾਬੀ ਤਾਂ ਇੱਥੇ ਸਾਡੇ ਕੋਲੇ, ਮੇਰੇ ਪਰਿਵਾਰ ਕੋਲੇ ਆਈ ਵੀ।
ਚੱਲ ਕੋਈ ਨੀ। ਹੁਣ ਦੱਸ ਕੀ ਖਾਣਾ ਪੀਣਾ ਕੀ, ਰੋਟੀ ਖਾਣੀ ਕਿ ਚਾਹ ਪੀਣੀ?
ਜਿਹੜਾ ਕੁਛ ਮਰਜ਼ੀ ਖਵਾ ਦੇ, ਆਪਾਂ ਨੂੰ ਤਾਂ ਕੋਈ ਤੇਰੇ ਨਾਲ ਉਹ ਨਹੀਂ ਹੈਗਾ। ਆ ਦੇਖ ਲੈ ਬਾਈ, ਤੂੰ ਪਿੰਡ ਦਾ ਬੰਦਾ ਸੀਗਾ, ਜੇ ਪਿੰਡ ਦਾ ਬੰਦਾ ਸੀ ਹਨਾ ਤਾਂ ਮੈਨੂੰ ਪਛਾਣ ਲਿਆ ਤੂੰ ਹੈਂ, ਤੂੰ ਮੈਨੂੰ ਪਛਾਣ ਲਿਆ, ਮੈਨੂੰ ਤੇ ਘਰੇ ਲਿਆਇਆ।
ਹੂੰ
ਅੱਜ ਤਾਂ ਪਤਾ ਹੀ ਨੀ ਲੱਗਦਾ ਲੋਕ ਕਿੱਧਰ ਦੀ ਵੜਦੇ ਆ, ਕਿੱਧਰ ਦੀ ਨਿਕਲਦੇ ਆ।
ਚੱਲ ਹੁਣ ਜੇ ਮੈਂ ਪਿੰਡ ਦਾ ਬੰਦਾ ਸੀ ਤਾਂ ਤੂੰ ਇੱਥੇ ਘਰੇ ਆ ਗਈ ਸਾਡੇ, ਜੇ ਮੈਂ ਨਾ ਹੁੰਦਾ ਫਿਰ ਦੱਸ ਕੀ ਕਰਦੀ?
ਹਾਂ, ਦੇਖ ਲੈ ਬਾਈ, ਉਹੀ ਤਾਂ ਮੈਂ ਕਹੀ ਜਾਨੀ ਆ, ਮੈਂ ਕਿਹਾ ਇੱਥੇ ਮੈਂ ਰੁਲ ਜਾਂਦੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਂ ਚੰਡੀਗੜ੍ਹ ਵਾਲੇ ਪਾਸੇ ਤੁਰੀ ਫਿਰਦੀ ਆ।
ਤਾਂ ਹੀ ਮੈਂ ਕਹਿ ਰਿਹਾ ਘਰ ਵਾਲੇ ਨਾਲ।
ਮੈਨੂੰ ਤਾਂ ਐ ਸੀ ਵੀ ਮੈਂ ਕਿਸੇ ਹੋਰ ਮੁਲਕ ਮੁਲਕ ਚ ਆ ਗਈ। ਮੈਂ ਕਿਹਾ ਵੀ ਸਰਕਾਰੀ ਬੱਸਾਂ ਦੂਜੇ ਮੁਲਕਾਂ 'ਚ ਵੀ ਜਾਣ ਲੱਗ ਗਈਆਂ। ਮੈਂ ਉਹ ਕਹੀ ਜਾਵਾਂ ਵੀ ਬੰਦੇ ਇੱਥੇ ਪੰਜਾਬੀ ਜੇ ਫਿਰਦੇ ਹੈਗੇ।
ਸਾਰੇ ਹੀ ਆ, ਮੈਕਸ ਹੀ ਆ ਇੱਥੇ, ਹਰ ਤਰ੍ਹਾਂ ਦਾ ਬੰਦਾ ਇੱਥੇ।
ਅੱਛਾ, ਪੱਗਾਂ ਵਾਲੇ ਬੰਦੇ ਘੱਟ ਆ ਇੱਥੇ?
ਪੱਗਾਂ ਵਾਲੇ ਵੀ ਬਹੁਤ ਆ, ਤੂੰ ਕਿਹੜਾ ਦੇਖੇ ਹਜੇ?
ਅੱਛਾ, ਕੰਮਾਂ ਧੰਦੇ ਤੇ ਗਏ ਹੋਣਗੇ ਹਨਾ।
ਕੰਮਾਂ ਧੰਦਿਆਂ ਤੇ ਗਏ ਵੇ, ਜੋਬਾਂ ਤੇ ਗਏ ਵੇ ਸਾਰੇ।
ਹਾਂ, ਦੇਖ ਲੈ ਇੱਥੇ ਹਰੇਕ ਬੰਦਾ ਵੀ ਇਹਦੇ ਰਾਹੀਂ ਵੜਦਾ ਹੋਊਗਾ, ਜਿਹੜੀ ਸਹੀ ਚ ਟਰਾਲੀ ਚ ਲੈ।
ਲੈਫਟ ਰਾਹੀਂ ਆਉਂਦੇ ਆ ਸਾਰੇ, ਲੈਫਟ ਕਹਿੰਦੇ ਉਹਨੂੰ।
ਹਾਂ, ਲੈਫਟ ਰਾਹੀਂ, ਲੈਫਟ ਰਾਹੀਂ।
ਹਾਂ।
ਹਾਂ ਹਾਂ, ਇਹ ਤਾਂ ਵਧੀਆ ਪ੍ਰੋਗਰਾਮ ਆ। ਮੈਂ ਤਾਂ ਮੈਂ ਤਾਂ ਐਂ ਕਹੀ ਜਾਵਾਂ ਵੀ ਖਾਣੀ ਕਿਸੇ ਬਾਬੇ ਬੂਬੇ ਵੀ ਕੋਈ ਜੰਤਰ ਮੰਤਰ ਸੂਹ ਮੰਤਰ ਨਾਲ ਚੱਲਦੀ ਹੈ। ਸਾਡੇ ਜਵਾਕ ਜਾਂਦੇ ਹੁੰਦੇ ਆ ਉੱਥੇ, ਜਿਹੜਾ ਵੱਡਾ ਮਾਲ ਨਹੀਂ ਬਣਿਆ ਵਾ, ਸਾਡੇ ਜਵਾਕ ਮਾਲ 'ਚ ਫਿਲਮ ਫਿਲਮ ਦੇਖਣ ਜਾਂਦੇ ਆ, ਉਹ ਗੱਲਾਂ ਕਰਦੇ ਹੁੰਦੇ ਆ, ਆਖੇ ਅਸੀਂ ਲੈਟਰ 'ਚ ਵੜ ਗਏ, ਉੱਤਰ ਗਏ, ਚੜ੍ਹ ਗਏ, ਉੱਤਰ ਗਏ, ਝੂਟੇ ਵਾਹੇ ਲਏ।
ਹੂੰ ਹੂੰ
ਤੇ ਹੁਣ ਮੈਨੂੰ ਥੋੜੀ ਪਤਾ ਸੀਗਾ।
ਹਾਂ
ਇਹ ਤਾਂ ਦੇਖ ਲਾ ਵੀ ਚੱਲ ਤਾਂ ਵਧੀਆ ਹੋ ਗਿਆ ਵੀ ਮੈਂ ਰੁੱਸ ਕੇ ਆ ਗਈ, ਤੂੰ ਗਾਂਹ ਮੈਨੂੰ ਟੱਕਰ ਗਿਆ, ਉਹਦੇ ਘਰੇ ਲਿਆ, ਰੋਟੀ ਪਾਣੀ ਖਵਾਏਗਾ ਹਨਾ, ਤੇ ਦੇਖ ਲੈ ਤੂੰ ਮੈਨੂੰ ਆਹ ਟਰਾਲੀ 'ਚ ਵੀ ਝੂਟਾ ਦਵਾ ਲਿਆ ਕਿ ਨਹੀਂ?
ਹਾਂ। ਐਵੇਂ ਨਾ ਰੁੱਸ ਕੇ ਤੁਰ ਜਿਆ ਕਰੋ ਬੰਦੇ ਨਾਲ, ਜਿੱਧਰ ਮਰਜ਼ੀ ਮੂੰਹ ਚੱਕ ਕੇ।
ਹਾਂ,
ਜੇ ਅਸੀਂ ਨਾ ਹੁੰਦੇ ਫਿਰ ਤੇਰਾ ਕੀ ਬਣਦਾ ਇੱਥੇ, ਮੈਨੂੰ ਇਹ ਦੱਸ।
ਹੋਰ ਮੈਨੂੰ ਤਾਂ ਇੱਥੇ ਕੋਈ ਮਾਰ ਕੇ ਖਪਾ ਦਿੰਦਾ, ਫੇਰ ਮੇਰਾ ਕੀ ਬਣਦਾ?
ਹੁਣ ਮੇਰੀ ਗੱਲ ਸੁਣ, ਬੰਦੇ ਨਾਲ ਬਾਹਲਾ ਨਾ ਲੜਿਆ ਕਰ ਹੁਣ ਘਰੇ ਜਾ ਕੇ ਬੰਦੇ ਨਾਲ।
ਹੁਣ ਐਂ ਕਰੀ, ਆਪਦੇ ਬਾਈ ਨੂੰ ਆਪਦੇ ਬਾਈ ਨੂੰ ਫੋਨ ਲਾ ਦੇ, ਉਹਨੂੰ ਕਹੋ ਭਾਬੀ ਸਾਡੇ ਕੋਲੇ ਆ।
ਹੂੰ।
ਹਾਂ, ਕਹੇ ਵੀ ਮੇਰੇ ਪਰਿਵਾਰ 'ਚ ਰਹਿੰਦੀ ਹੈਗੀ, ਕਹੇ ਜਿੱਦੇ ਅਸੀਂ ਆਏ ਨਾਲ ਲਿਆਵਾਂਗੇ, ਠੀਕ ਆ ਨਾ?
ਉਹ ਲਾ ਦੇ।
ਊਂ ਉਹਨੂੰ ਕੋਈ ਫੋਨ ਕਰੇ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ। ਉਹਨੂੰ ਕਿਹੜਾ ਮੇਰੇ ਕੋਈ ਕਦਰ ਆ? ਮੈਂ ਤਾਂ ਚਾਹੇ ਮਰ ਜਾਂ, ਖਪ ਜਾਂ, ਮੇਰੀ ਕੋਈ ਕਦਰ।
ਨਾ, ਤੈਨੂੰ ਮਾਫੀ ਮੰਗਣੀ ਪੈਣੀ ਆ, ਮੈਂ ਫਿਰ ਫੋਨ ਕਰੂੰਗਾ। ਮੈਂ ਕਿਹਾ ਅੱਜ ਤੋਂ ਬਾਅਦ ਨਹੀਂ ਲੜਦੀ ਤੇਰੇ ਨਾਲ।
ਮਾਫੀਆਂ ਮੰਗ ਲੂੰਗੀ ਮੈਂ, ਕੋਈ ਨੀ। ਦੇਖ ਲੈ, ਜੇ ਸਰਕਾਰੀ ਬੱਸ ਵਾਲੇ ਨਾ ਹੁੰਦੇ ਤੇ ਕੀ ਪਤਾ ਮੈਂ ਕਿਹੜਾ ਖੂਹ ਖਾਤਾ ਗੰਦਾ ਕਰਦੀ।
ਹਾਂ।
ਇਹ ਤਾਂ ਮੈਨੂੰ ਸਰਕਾਰੀ ਬੱਸ ਵਾਲੇ ਟੱਕਰ ਗਏ। ਮੈਂ ਦੋ ਦਿਨ ਹੋ ਗਏ ਕਿਤੇ ਆ ਜਾਂਦੀ, ਕਿਤੇ ਪਿੰਡੋਂ ਤਾਂ ਮੈਂ ਦੋ ਵਾਰੀ ਮੁੜ ਕੇ ਗਈ ਆ।
ਹੂੰ।
ਮੈਂ ਕਿਹਾ ਇਹਦਾ ਗੁੱਸਾ ਠੰਡਾ ਹੋਊਗਾ। ਦੋ ਦਿਨ ਦੇਖ ਕੇ ਜਾਂਦੀ ਰਹੀ ਮੈਂ ਪਿੰਡੋਂ। ਸਾਡੇ ਪਿੰਡ ਇੱਕ ਵਾਰੀ ਆਉਂਦੀ ਹੈ ਸਰਕਾਰੀ ਬੱਸ, ਮੈਨੂੰ ਤਾਂ ਪੱਕਾ ਟਾਈਮ ਪਤਾ ਗਾ। ਤੇ ਮੈਂ ਕਿਹਾ ਵੀ ਇਹਦਾ ਗੁੱਸਾ ਟਾਲਾ ਹੋ ਜੂ, ਟਾਲਾ ਨਹੀਂ ਹੋਇਆ ਗੁੱਸਾ।
ਤੇ ਜਿੰਨੀਆਂ ਭੈਣਾਂ ਘਰੇ ਲੜਦੀਆਂ, ਸਾਰਿਆਂ ਨੂੰ ਸਮਝਾ ਕੇ ਐਵੇਂ ਨਾ ਲੜ ਲੁੜ ਕੇ ਮੂੰਹ ਚੱਕ ਕੇ ਜਿੱਧਰ ਮਰਜ਼ੀ ਤੁਰ ਜਿਆ ਕਰੋ, ਹਨਾ।
ਹਾਂ ਹਾਂ, ਇਹੀ ਤਾਂ ਗੱਲ ਆ।
ਜਿਹੜੀ ਲੜਾਈ ਆ ਘਰ ਦੇ ਵਿੱਚ, ਘਰ 'ਚ ਹੀ ਉਹ ਮਤਲਬ ਸੋਲਵ ਕਰ ਲਿਆ ਕਰੋ,
ਹਾਂ, ਇਹ ਤਾਂ ਤੇਰੀ ਗੱਲ ਹੈ, ਇਹ ਤਾਂ ਤੇਰੀ ਗੱਲ। ਕੀ ਕਰ ਲਿਆ ਕਰ?
ਮਤਲਬ ਸੁਲਝਾ ਲਿਆ ਕਰੋ।
ਹਾਂ, ਮੈਂ ਕਹਿੰਦਾ ਗੱਲ ਸਰਫ ਪਾ ਲਿਆ ਕਰੋ।
ਹਾਂ, ਨਿਪਟਾ ਲਿਆ ਕਰੋ। ਹੂੰ।
ਅੱਛਾ, ਹੋਰ ਤੇ ਅਹ ਤੇਰਾ ਇੱਥੇ ਕੀ ਪ੍ਰੋਗਰਾਮ ਚੱਲਦਾ ਵਾ?
ਹਾਂ।
ਤੂੰ ਵੀ ਕੋਈ ਕੰਮ ਧੰਦਾ ਕਰਦਾ ਕਿ ਵਿਹਲਾ ਹੀ ਆ ਬਸ?
ਮੈਂ ਤਾਂ ਮਿਲਣ ਨਹੀਂ ਆਇਆ ਮੈਂ ਤਾਂ।
ਅੱਛਾ, ਤੇ ਤੇਰੀ ਤੀਵੀਂ ਉਹ ਕਿਵੇਂ ਆਈ ਸੀਗੀ ਇੱਥੇ?
ਉਹ ਵੀ ਮਿਲਣ ਨਹੀਂ ਆਈ ਸੀ, ਮੇਲਾ ਲੱਗਾ ਇੱਥੇ ਸੈਕਟਰ ਚੌਂਤੀ 'ਚ, ਉਹ ਦੇਖਣ ਗਏ।
ਅੱਛਾ, ਤੇ ਤੂੰ ਕਾਹਦਾ ਨੀ ਨਾਲ ਗਿਆ ਗਾ?
ਉਹ ਗੱਡੀ ਤੇ ਗਏ ਨਾ ਹੁਣ, ਗੱਡੀ ਤੇ ਰਾਤੀ ਬੁੜੀਆਂ ਦਾ ਉੱਥੇ ਸਮਾਨ ਸਮੂਨ ਹੈਗਾ, ਆਪਾਂ ਕੀ ਲੈਣ ਜਾਣਾ।
ਅੱਛਾ, ਆਹੋ, ਕਹਿੰਦੇ ਕਿ ਇੱਥੇ ਬੰਦੇ ਚੱਕਣ ਵਾਲੀਆਂ ਬ- ਤੀਵੀਆਂ ਬੰਦੇ ਚੱਕਣ ਵਾਲੀਆਂ, ਕਿ ਲੋਕ ਘਰਾਂ ਤੋਂ ਫੋਨ ਕਰ ਦਿੰਦੇ ਆ, ਆਖੇ ਆ ਬਾਹਰ ਚ ਖੜਿਆ ਨੂੰ ਚੱਕ ਕੇ ਲੈ ਜਾਂਦੀ ਆ ਬੱਸ ਗੱਡੀ।
ਚੱਕ ਕੇ ਨਹੀਂ ਲੈ ਜਾਂਦੀ, ਉਹ ਬੁੱਕ ਕਰਾਉਣੀ ਪੈਂਦੀ ਆ ਮੋਬਾਈਲ ਤੇ, ਉਹ ਗੱਡੀ ਬਾਹਰ ਚ ਆ ਜਾਂਦੀ ਆ ਆਪਣੀ।
ਅੱਛਾ,
ਜਿੱਥੇ ਜਾਣਾ ਆਪਾਂ ਨੂੰ ਉੱਥੇ ਲੈ ਜਾਂਦੀ ਹੈ।
ਵੀ ਕਹਿੰਦੇ ਮੋਟਰਸਾਈਕਲ ਵੀ ਆ ਜਾਂਦਾ।
ਕੈਬ ਕਹਿੰਦੇ ਉਹਨੂੰ, ਕੈਬ।
ਅੱਛਾ, ਕੈਬ ਹੈ।
ਮੋਟਰਸਾਈਕਲ ਵੀ ਲੈ ਜਾਂਦੇ ਆ।
ਅੱਛਾ, ਵੀ ਤੀਵੀਂ ਘਰੋਂ ਫੋਨ ਕਰ ਦਿੰਦੀ ਆ ਵੀ ਮੈਨੂੰ ਲੈ ਜਾਓ, ਵੀ ਮੇਰਾ ਬੰਦਾ ਹੈ ਨੀ ਗਾ ਕੇ, ਵੀ ਜਿੱਥੇ ਤੀਵੀਂ ਕਹਿੰਦੀ ਆ ਉੱਥੇ ਤਾਰ ਦਿੰਦੇ ਆ।
ਹਾਂ
ਵੀ ਜਿਵੇਂ ਆਪਣੇ ਪਿੰਡਾਂ 'ਚ ਕਾਲੇ ਭੂੰਡ ਚੱਲਦੇ ਆ, ਵੀ ਭਰ ਕੇ ਚੱਲਦੇ ਆ, ਉਹ ਭਰ ਕੇ ਨਹੀਂ ਚੱਲਦਾ ਹੈ।
ਹਾਂ ਹਾਂ। ਹੂੰ ਹੂੰ
ਉਹ ਜਾਣੀ ਵੀ ਵੀ ਜੇ ਇਕੱਲੇ ਜਣੇ ਨੇ ਵੀ ਫੋਨ ਕਰਕੇ ਕਹੇ ਤਾਂ ਤੀਵੀਂ ਮਾਨੀ ਨੇ, ਬੰਦੇ ਨੇ, ਕਿਸੇ ਜਵਾਕ ਨੇ ਵੀ ਹਨਾ, ਵੀ ਇਕੱਲੇ ਨੂੰ ਲੈ ਜਾਂਦੀ ਆ।
ਹੂੰ।
ਅੱਛਾ, ਇਹ ਸਹੂਲਤ ਹੈ ਇੱਥੇ।
ਚੱਲ ਹੁਣ ਬਾਈ ਨੂੰ ਆਪ ਫੋਨ ਕਰ ਤੇ ਅੱਜ ਤੋਂ ਬਾਅਦ ਨਹੀਂ ਮੈਂ ਲੜਦੀ, ਤੇ ਮੈਂ ਕਿਹਾ ਵਾਪਸ ਇਹਨਾਂ
ਮੈਂ ਹਜੇ ਨਹੀਂ ਕਰਦੀ, ਜਦੋਂ ਤੇਰਾ ਮੇਰੇ ਚਿੱਤ ਜਿਹਾ ਲੋਟ ਹੁੰਦਾ। ਮੈਂ ਤਾਂ ਉਦੋਂ ਕਰੂੰਗੀ ਜਦੋਂ ਮੇਰਾ ਆਪਦਾ ਮਨ ਲੋਟ ਹੋਇਆ, ਬਸ ਮੈਂ ਉਹਦੀ ਕੋਈ ਗੱਲ ਨਹੀਂ ਸੁਣਨੀ। ਆ ਨਾਲੇ ਤੂੰ ਚਾਹ ਐਂ ਕਰ, ਤੱਤੀ ਤੱਤੀ ਚਾਹ ਬਣਾ ਲਿਆ ਤੇ ਮੈਂ ਫਿਰ ਹੱਥ ਨਾਲ ਮੈਨੂੰ ਬੱਸ ਚੜਾ ਦੀ ਚੰਗਾ।
ਠੀਕ ਆ।
ਹਾਂ, ਟਾਈਮ ਤਾਂ ਵਾਹਵਾ ਹੋਇਆ ਪਿਆ, ਅੱਵਲ ਤਾਂ ਮੇਰੀ ਰੋਟੀ ਰੂਟੀ ਖਵਾ ਕੇ ਘੰਟੇ ਨੂੰ ਚੜਾਈ ਦਿਓ, ਨਾਲੇ ਮੈਂ ਤੇਰੀ ਤੀਵੀਂ ਨੂੰ ਮਿਲ ਲੂੰਗੀ ਹਨਾ।
ਠੀਕ ਆ। ਹਾਂ, ਚੱਲ ਠੀਕ ਆ।
ਹਾਂ, ਚੱਲ ਠੀਕ ਆ।